ਜੀ।
ਕਈਆਂ ਨੂੰ ਯਾਰ ਜਦੋਂ ਮਿਰਚਾਂ ਲੱਗਦੀਆਂ ਫਿਰ ਤਾਂ ਕਮੈਂਟ ਕਾਹਤੋਂ ਪੁੱਠੇ ਲਿਖਦੇ ਹੁੰਦੇ ਆ, ਗੱਲਾਂ ਤਾਂ ਸੱਚੀਆਂ ਹੁੰਦੀਆਂ ਹੱਡ ਤੇ।
ਹਾਂ। ਹੂੰ।
ਹੁਣ ਮੈਨੂੰ ਸਾਡਾ ਇੱਕ ਮਿਸਤਰੀ ਆ ਸਾਡੇ ਪਿੰਡ ਦੇ, ਮੈਨੂੰ ਕਹਿੰਦਾ ਯਾਰ ਇਹ ਟਰੈਕਟਰ ਤਾਂ ਬੱਕਰੀ ਜਿੰਨੀ ਜਾਣਾ, ਮੈਂ ਤੂੰ ਟੋਜਨ ਪਾ ਕੇ ਵੇਖੀ ਤੇਰੇ ਵਾਲੇ ਨਾਲ, ਜੇ ਤਾਂ ਮੈਂ ਖਿੱਚ ਕੇ ਲੈ ਗਿਆ, ਮੈਂ ਉੱਥੇ ਹੀ ਇਹਦੇ ਤੇ ਪੈਟਰੋਲ ਪਾ ਕੇ ਲਾ ਦੂੰ ਅੱਗ।
ਹੂੰ।
ਕਿਉਂ ਮੈਨੂੰ ਵੀ ਭੱਠਲਾਂ ਵਾਲੇ ਨੇ ਆ ਕੇ ਘੱਲਿਆ। ਆਹ ਟੋਜਨ ਪਾਉਣ ਦਾ ਤਰੀਕਾ ਹੁੰਦਾ, ਤਰੀਕੇ 'ਚ ਨਾ ਬੰਦਾ ਘਾਟ ਖਾਵੇ, ਊਆਂ ਦਾ ਜ਼ੋਰ 'ਚ ਨਹੀਂ ਕਿਸੇ ਨਾਲ ਹੋਵੇ ਘਾਟਾ ਦਾ।
ਹਾਂ। ਹੂੰ।
ਬਾਈ ਜਿੰਨਾ ਕੰਮ ਕਰਾਂਗੇ ਓਰੀਜਨਲ ਕਰਕੇ ਦੇਵਾਂਗੇ, ਦੇਸੀ ਕੰਮ ਕਰਕੇ ਨਹੀਂ ਦਿੰਦੇ। ਜੇ ਕੋਈ ਦੇਸੀ ਕੰਮ ਕਰਾਉਣਾ ਹੈ, ਹਲਕਾ ਕਰਾਉਣਾ ਹੈ, ਉਹ ਬਾਈ ਆਪਾਂ ਪਹਿਲਾਂ ਕਿਹਾ ਉਹਨਾਂ ਤੋਂ ਸੌਰੀ ਮੰਗਦੇ ਆ। ਨੇੜੇ ਤੇੜੇ ਬਹੁਤ ਮਿਸਤਰੀ ਆ ਉਹਨਾਂ ਕੋਲੇ, ਹਨਾ।
ਹੂੰ।
ਜਿਵੇਂ ਉਹ ਮਿਸ ਇੰਡੀਆ ਦਾ ਸ਼ੋਅ ਜਾਂ ਨਹੀਂ ਚੱਲਦਾ ਤੇ ਉਹ ਹਨਾ ਕਿਹੜਾ ਪੈਰ ਜੇ ਕਿਹੜਾ ਤਾਂ ਐ ਪੂਰਾ ਸਿਰੇ ਹੀ ਹੁੰਦੀ ਗੱਲਬਾਤ।
ਜੀ, ਇਹ ਤਾਂ ਹੈ ਬਾਈ। ਸਿਰਾ ਹੋ ਜਾਂਦੀ, ਬਿਲਕੁਲ ਬਿਲਕੁਲ।
ਬਾਕੀ ਫਿਰ ਭਾਈ ਗਾਂਹ ਅਗਲੇ ਦੀ ਸਮਾਈ ਆ।
ਸਮਾਈ ਆ, ਹਾਂਜੀ
ਹਾਂ, ਬਿਲਕੁਲ ਬਿਲਕੁਲ ਬਾਈ।
ਇਹ ਤਾਂ ਹੈ ਨਹੀਂ ਵੀ ਆਪਾਂ ਕਪਤਾਨ ਤੋਂ ਇੱਥੇ ਡਾਊਨ ਸੀਲਿੰਗ ਕਰਾ ਲਗੇ ਜਾਂ ਛਤਰੀ ਲਵਾ ਲਗੇ, ਘਰੇ ਜਾ ਕੇ ਉਹਦੀ ਸਮਾਈ ਨਾ ਕਰੀ ਨਾ ਤਾਂ ਬਈ ਲੀੜਾ ਵੀ ਮਾਰਨਾ ਪਊ ਹਨਾ,
ਹਾਂ, ਬਿਲਕੁਲ ਬਿਲਕੁਲ ਬਾਈ, ਸਫਾਈ ਤਾਂ ਰੱਖਣੀ
ਹਾਂਜੀ ਹਾਂ
ਸਾਫ ਹੀ
ਪੈਂਦੀ ਹੈ।
ਹਾਂ, ਫੇਰ ਹੀ ਬਣੂ ਜੀ।
ਫੇਰ ਹੀ ਚਮਕ ਧਮਕ ਰਹਿੰਦੀ ਆ ਹਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ desh malwa ਤੇ ਮੈਂ harwinder Brar. ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਕੋਟਭਾਰੇ, ਜ਼ਿਲ੍ਹਾ ਬਠਿੰਡਾ, ਤੇ ਅੱਜ ਅਸੀਂ ਤੁਹਾਨੂੰ ਦਿਖਾਉਣੇ ਆ ਟਰੈਕਟਰ ਮੋਡੀਫਿਕੇਸ਼ਨ ਕਿਵੇਂ ਹੁੰਦੇ ਆ ਤੇ ਟਰੈਕਟਰ, ਪੁਰਾਣੇ ਟਰੈਕਟਰ ਜਿਹੜੇ ਤਿਆਰ ਕਰਾਉਣੇ ਬਿਲਕੁਲ ਨਵਿਆਂ ਵਰਗੇ ਬਣਾਉਂਦੇ ਆ ਬਾਈ। ਤੇ ਆਪਾਂ ਆਏ ਹੋਏ ਆ ਬਾਈ ਕਪਤਾਨ ਕੋਲੇ ਕੋਟਭਾਰੇ। ਆ ਜਾਓ ਫਿਰ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਦਿਖਾਉਣੇ ਆ ਕਿੰਨੇ ਟਰੈਕਟਰ ਜਿਹੜੇ ਆਏ ਹੋਏ ਆ ਤਿਆਰ ਹੋਣ ਲਈ ਤੇ ਕਿਵੇਂ ਕਿਵੇਂ ਤਿਆਰ ਕਰਦੇ ਨੇ, ਮੋਡੀਫਿਕੇਸ਼ਨ ਕਿਵੇਂ ਕਰਦੇ ਨੇ ਤੇ ਜਿਹੜਾ ਸਿਸਟਮ ਲਾਉਂਦੇ ਨੇ, ਮਿਊਜ਼ਿਕ ਸਿਸਟਮ ਉਹ ਕਿੱਦਾਂ ਦਾ ਲਾਉਂਦੇ ਨੇ ਤੇ ਛਤਰੀਆਂ ਦੀ ਡਾਊਨ ਸੀਲਿੰਗ ਕਿੱਦਾਂ ਕਰਦੇ ਨੇ, ਸਾਰੀਆਂ ਗੱਲਾਂ ਬਾਈ ਤੋਂ ਆਪਾਂ ਪੁੱਛਾਂਗੇ। ਆ ਜਾਓ ਆਪਾਂ ਕਰਦੇ ਹਾਂ ਗੱਲ। ਤੇ ਨਾਲ ਨਾਲ ਇੱਕ ਗੱਲ ਹੋਰ ਵੀ ਆ, ਬੰਦਾ ਆਪਾਂ ਇੱਕ ਹੋਰ ਵੀ ਨਾਲ ਫੜ ਲਿਆ ਬਾਈ gopi Gurpreet ਵੀ ਇੱਥੇ ਖੜਾ ਹੋਇਆ, ਤਾਂ ਆਪਾਂ ਉਹਨੂੰ ਬਾਈ ਨੂੰ ਵੀ ਮਿਲਾਂਗੇ ਨਾਲ ਨਾਲ। ਤੇ ਆ ਜਾਓ ਫਿਰ ਕਰਾਉਣੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਹੈ ਜੀ, ਇਹਨੂੰ ਫੜ ਹੀ ਲਿਓ ਜੀ ਦੋਨੇ ਬਾਈ, ਆਪਾਂ ਗੱਲਬਾਤ ਕਰਦੇ ਰਵਾਂਗੇ।
ਹੋਰ ਸੈੱਟ
ਆਪਾਂ ਬਾਈ ਕਪਤਾਨ ਕੋਲੇ ਆਏ ਆ ਪਿੰਡ ਕੋਟਭਾਰੇ
ਕਪਤਾਨ ਦੇ ਲਾਈ ਦੇ।
ਨਾ ਨਾ ਕੋਈ ਨਹੀਂ, ਬਸ ਇੱਥੇ ਹੀ ਰੱਖ ਲਾ।
ਨਹੀਂ ਨਹੀਂ ਨਹੀਂ, ਤੂੰ ਗੱਲਾਂ ਅੱਜ ਵਿਰਥੀ ਅੱਜ ਬਾਬੇ ਨਾਲ ਲੱਗੀ ਆ।
ਸਤਿ ਸ਼੍ਰੀ ਅਕਾਲ ਬਈ, ਪਹਿਲਾਂ ਤਾਂ ਸਵਾਗਤ ਆ ਬਾਈ ਤੁਹਾਡਾ ਸਾਰਿਆਂ ਦਾ, ਹਨਾ।
ਸਤਿ ਸ੍ਰੀ ਅਕਾਲ ਬਾਈ, ਪਹਿਲਾਂ ਹਰਿੰਦਰ ਤੇਰਾ ਵੀ ਤੇ ਤੇਰੇ ਨਾਲ ਦੇ ਤੇਰੇ ਭਰਾ ਬਲਜਿੰਦਰ ਦਾ ਵੀ, ਤੁਸੀਂ ਬਾਈ ਸਾਡੇ ਕੋਲੇ ਪਹੁੰਚੇ ਹਨਾ, ਛਾਪਾ ਮਾਰ ਲਿਆ ਕਿਦਾਂ ਵੀ ਹਨਾ।
ਜੀ। ਜੀ। ਤੇ ਅੱਜ ਅਸੀਂ ਬਾਈ ਕਪਤਾਨ ਕੋਲੇ ਆਏ ਸੀਗੇ ਤੇ ਜਿਵੇਂ ਆਪਾਂ ਗੱਲ ਕੀਤੀ ਹੈ ਵੀ ਜਿਹੜੇ ਬਾਈ ਹੋਰੇ ਟਰੈਕਟਰ ਪੁਰਾਣੇ ਆ ਉਹ ਮੋਡੀਫਿਕੇਸ਼ਨ ਕਰਦੇ ਨੇ, ਬਿਲਕੁਲ ਨਵਿਆਂ ਵਰਗੇ ਬਣਾਉਂਦੇ ਨੇ, ਮਿਊਜ਼ਿਕ ਸਿਸਟਮ ਲਾਉਂਦੇ ਨੇ। ਤੁਸੀਂ ਦੇਖੋਗੇ ਯਾਰ ਵੀ ਨਵੇਂ ਨਾਲ ਵੀ ਘੈਂਟ ਰੰਗ ਦਿੰਦੇ ਨੇ, ਸਰ ਕੇ ਬਿੰਦੀ ਲਾਉਂਦੇ।
ਸੁਰਖੀ ਬਿੰਦੀ ਲਾਉਂਦੇ ਆ ਬਿਊਟੀ ਪਾਰਲਰ, ਜਿਵੇਂ ਬਿਊਟੀ ਪਾਰਲਰ ਵਾਲੇ ਨਹੀਂ ਅਗਲਾ ਕੁੜੀ ਨੂੰ ਤੜਕੇ 6 ਵਜੇ ਛੱਡ ਆਉਂਦਾ ਨੰਦਾਂ ਵਾਲੇ ਦਿਨ ਹਨਾ, ਤੇ 9 ਵਜੇ ਨੂੰ ਬਣਾ ਦਿੰਦੇ ਆ ਨਾ।
ਹਾਂ ਹਾਂਜੀ,
ਕਿਰਾਂ ਦਾ ਸਾਰਾ ਪਿੰਡ ਵਾਲੇ ਜਿੱਥੇ ਕੁੜੀ ਵਿਆਹ ਕੇ ਜਾਂਦੀ ਆ, ਪਿੰਡ ਵਾਲੇ ਐਂ ਕਹਿੰਦੇ ਓਏ ਫਲਾਨੇ ਵਾਲੀ ਬੜੀ ਸੋਹਣੀ ਆ, ਤੇ 3 ਕੁ ਮਹੀਨੇ ਬਾਅਦ ਜਦੋਂ ਮੇਕਅਪ ਜਿਹਾ ਲੈ ਜਾਂਦਾ ਉਦੋਂ ਪਤਾ ਲੱਗਦਾ ਹਨਾ।
ਹਾਂ ਹਾਂ
ਬਾ ਉਹੀ ਗੱਲ ਆ, ਕਿਰਾਂ ਸੁਰਖੀ ਬਿੰਦੀ ਲਾ ਕੇ ਪੂਰੀ ਜਚਾ ਦੇ ਗਾਂ ਸਮਾਈ ਰੱਖਣੀ ਤੇਰੇ ਸਾਰੇ ਆ ਹੈਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੇ ਤੂੰ ਜਾ ਕੇ ਹੁਣ ਉਹ ਕੀਤਾ ਇਹਦੀ ਕੋਈ ਕੇਅਰ ਹੀ ਨਾ ਕਰੀ, ਇਹਨੂੰ ਦਵੱਲੀ ਫਿਰਿਆ, ਫੇਰ ਤਾਂ ਉਹ ਤੇਰੀ ਘਾਟ ਆ ਨਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ
ਹਾਂ, ਕੇਰਾਂ ਦਾ ਐ ਚੌਂਕਾ ਲਾਉਂਦੇ ਜਦੋਂ ਪਿੰਡ ਦੀ ਫਿਰਨੀ ਉੱਤੋਂ ਦੀ ਗੇੜਾ ਦਿੱਤਾ ਨਾ, ਲੋਕ ਆ ਉਦੋਂ ਪੁੱਛਦੇ ਆ ਵੀ ਯਾਰ ਆਹ ਕਿੱਥੋਂ ਕਰਾ ਕੇ ਲਿਆਇਆ ਬੜਾ ਯਾਰ।
ਬਿਲਕੁਲ,
ਇੱਕ ਛਤਰੀ ਵੀ ਐ ਕਰ ਦਿੰਦੇ ਆ ਨਾ, ਜਿਵੇਂ ਉਹ ਚੰਗੇ ਦਫ਼ਤਰਾਂ 'ਚ ਨਹੀਂ ਬੈਠੇ ਹੁੰਦੇ ਇਮੀਗ੍ਰੇਸ਼ਨ ਵਾਲਿਆਂ ਦੇ, ਡਾਊਨ ਸੀਲਿੰਗ ਉਹਨਾਂ ਦੇ ਕਰੀ ਉਵੇਂ ਇਹ ਕਰ ਦਿੰਦੇ ਆ।
ਸਹੀ ਗੱਲ। ਹਾਂ, ਡਾਊਨ ਸੀਲਿੰਗ ਕੀਤੀ।
ਇਹ ਤਾਂ ਨਹੀਂ ਹਾਂ, ਇਹ ਤਾਂ ਨਹੀਂ ਨਾ ਕੋਈ ਘਾਟ ਛੱਡਦੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਈ ਕਪਤਾਨ ਬਾਈ, ਆਪਾਂ ਖੜੇ ਆ ਤੁਹਾਡੀ ਵਰਕਸ਼ਾਪ 'ਚ ਖੜੇ ਆ ਆਪਾਂ ਇੱਥੇ
ਹੂੰ ਹੂੰ
ਹਾਂਜੀ ਹਾਂਜੀ,
ਹੂੰ
ਗੜਾ ਤੇ।
ਚਲਾ ਦੇ ਸਾਰੀਆਂ।
ਬਾਈ gopi, ਤੁਸੀਂ ਕਿਵੇਂ ਅੱਜ ਕਪਤਾਨ ਨੂੰ ਘੇਰੀ ਬੈਠੇ ਹੋ? ਪਹਿਲਾਂ ਇਹ ਦੱਸੋ।
ਮੈਂ ਬਾਈ ਆਹ ਨਾ ਬਾਈ ਕੋਲੇ ਟਰੈਕਟਰ ਮੋਡੀਫਾਈ ਕਰਾਇਆ ਤੇ ਛਤਰੀ ਛੁਤਰੀ ਲਵਾਈ ਆ। ਆਹ ਆਪਾਂ ਟਰੈਕਟਰ ਨਵਾਂ ਲਿਆ ਸੀ, ਇੱਕ ਆ ਬੰਪਰ ਲਵਾਇਆ ਇਹਦੇ ਤੇ।
ਲੈ। ਹੂੰ।
ਇਹ ਮੈਂ ਪਿੰਡ ਨਹੀਂ ਲਗਿਆ, ਇਹ ਮੈਂ ਭੱਠਲਾਂ ਵਾਲੇ ਗੁਰੀ ਤੋਂ ਲਿਆ ਤੇ ਮੈਂ ਉੱਥੋਂ ਸਿੱਧਾ ਆ ਬਠਿੰਡੇ ਵਿੱਚ ਦੀ ਕਰਕੇ ਤੇ ਇੱਥੇ ਹੀ ਛੱਡ ਗਏ।
ਜੀ। ਅੱਛਾ, ਸਿੱਧਾ ਇੱਥੇ ਛੱਡ ਗਏ।
ਹਾਂ, ਉਹਦੇ ਆਇਆ ਸੀਗਾ ਮੈਂ ਬਾਈ ਕੋਲ।
ਤੇ ਬਾਈ ਇੰਨਾ ਇੰਨਾ ਵਿਸ਼ਵਾਸ ਬਾਈ ਤੇ?
ਬਾਈ ਮੈਨੂੰ ਪਤਾ ਕਿਉਂਕਿ ਬਾਈ ਦਾ ਨਾ ਮੈਂ ਇੰਸਟਾਗ੍ਰਾਮ ਪੇਜ ਤੇ ਵੇਖਦਾ ਰਿਹਾ ਤੇ ਇੱਕ ਵਾਰੀ ਪਹਿਲਾਂ ਮੈਂ ਬਾਈ ਕੋਲੇ ਆ ਕੇ ਵੀ ਗਿਆ ਸੀ।
ਹਾਂ।
ਤੇ ਇਹਨੇ ਨਾ ਆਪਦਾ ਜਿਹੜਾ ਫੋਰ ਟਰੈਕਟਰ ਤਿਆਰ ਕਰਿਆ, ਉਹ ਮੇਰੇ ਬੜਾ ਮਨ ਲੱਗਿਆ ਸੀ।
ਹੂੰ।
ਮੇਰੀ ਵੀ ਰੀਝ ਹੀ ਸੀਗੀ, ਕਿਉਂ ਟਰੈਕਟਰ ਤਾਂ ਅਸੀਂ ਸਰਦੀ ਦੀ ਲੈਣ ਨੂੰ ਫਿਰਦੇ ਸੀ।
ਹੂੰ।
ਤੇ ਮੈਂ ਕਿਹਾ ਯਾਰ ਜਿੱਦੇ ਟਰੈਕਟਰ ਲੈਣਾ ਤੇ ਮੈਂ ਕਿਹਾ ਕਪਤਾਨ ਕੋਲ ਹੀ ਠੱਲਾਂਗੇ, ਲਾ ਸਿਰਾ ਹੀ ਦਿੰਦਾ।
ਠੀਕ ਹੈ। ਤੇ ਪਰ ਨਵਾਂ ਲੈ ਕੇ ਸਿੱਧਾ ਇੱਥੇ ਭੇਜਤਾ।
ਹਾਂ, ਇੱਥੇ ਹੀ ਲਿਆਂਦਾ ਬਾਈ, ਪਿੰਡ ਅੱਜ ਜਾਵਾਂਗੇ, ਅੱਜ ਪਾਣੀ ਵਾਰਾਂਗੇ।
ਤੇ ਬਾਈ ਬਾਈ ਵਾਲੇ ਟਰੈਕਟਰ ਦਾ ਕੀ ਕੁਛ ਕੀਤਾ ਆਪਾਂ?
ਬਾਈ ਵਾਲੇ ਦਾ ਬਾਈ ਇੱਕ ਤਾਂ ਬੰਪਰ ਲਾਇਆ ਨਵਾਂ ਆਪਾਂ, ਪਹਿਲਾਂ ਸਿੰਪਲ ਦੂਜਾ ਆਉਂਦਾ ਹੁੰਦਾ ਸੀ।
ਹਾਂਜੀ। ਠੀਕ ਹੈ ਜੀ।
ਛਤਰੀ ਲਾਈ ਹੈ ਜੀ, ਡਾਊਨ ਸੀਲਿੰਗ ਕੀਤੀ ਹੈ ਛਤਰੀ ਦੇ ਵਿੱਚ, ਬਾਕੀ ਨੇੜੋਂ ਦਿਖਾ ਦਿਓ। ਤੇ ਡੈਕ ਵਗੈਰਾ ਸੈੱਟ ਕਰਕੇ ਦਿੱਤਾ ਬਾਈ ਨੂੰ ਸਾਰਾ A to Z, ਜਿੰਨੀ ਕੁ ਬਾਈ ਦੀ ਰਿਕੁਆਇਰਮੈਂਟ ਸੀ, ਕਿਉਂਕਿ ਬਾਈ ਕਹਿੰਦਾ ਇਹ ਚੀਜ਼ਾਂ ਵੀ ਜਿਵੇਂ ਹੁਣ ਬਾਈ ਨੇ ਖੇਤੀ 'ਚ ਵਰਤਣਾ,
ਹਾਂਜੀ। ਹਾਂਜੀ। ਜੀ।
ਹਾਂ,
ਹੂੰ।
ਤੇ ਉਸ ਹਿਸਾਬ ਨਾਲ ਬਾਈ ਨੇ ਡੈਕ ਲਵਾਇਆ ਵੀ ਐਡਾ ਕੁ ਡੈਕ ਚਾਹੀਦਾ, ਪਿੱਛੇ ਦਿਖੇ ਸਾਰਾ ਕੁਝ, ਤੇ ਡਾਊਨ ਸੀਲਿੰਗ ਵਗੈਰਾ ਜਿੰਨਾ ਕੁ ਬਾਈ ਨੇ ਕਿਹਾ ਸੀ ਓਨਾ ਕੰਮ ਕਰਤਾ ਬਾਕੀ।
ਠੀਕ ਹੈ।
ਬਾਕੀ ਬਈ ਬਾਹਲਾ ਵੱਡਾ ਫਿਰ ਡੈਕ ਆਇਆ ਨਾ, ਉਹਦਾ ਕੱਲਾ ਘੋੜੀਆਂ ਵਾਲੇ ਮੇਲਿਆਂ 'ਚ ਹੀ ਚੱਲਦਾ।
ਹਾਂ, ਚੱਲਦਾ
ਹਾਂ।
ਇਹ ਇਹਦੇ 'ਚ ਸਿੰਪਲ ਜੀ ਆਵਾਜ਼ ਕਰਕੇ ਹਨਾ, ਨਾਲੇ ਵਾਹੀ ਜਾਏਗਾ, ਨਾਲੇ ਮਿੱਠਾ ਮਿੱਠਾ ਸਰੂਰ ਜਾਈ ਜਾਊਗਾ ਜਦੋਂ
ਹੂੰ।
ਆਈ ਜਾਊਗਾ।
ਅਫਗਾਨੀ ਖਾਧੀ ਹੋਈ ਕਾਲੀ ਮੜੀ ਜੀ ਕਿ ਨਹੀਂ।
ਬਿਲਕੁਲ ਬਿਲਕੁਲ, ਹਾਂ।
ਐ ਫੇਰ ਆਉਂਦੀਆਂ ਲੋਰਾਂ, ਫੇਰ ਪ੍ਰਮਾਤਮਾ ਨਾਲ ਲਿਆ ਲੱਗਦੀ ਆ ਚੀਜ਼ ਨਹੀਂ ਮਾੜੀ, ਉਹਦਾ ਸਰਕਾਰਾਂ ਬੈਨ ਕਰੀ ਬੈਠੀਆਂ।
ਬਿਲਕੁਲ ਬਿਲਕੁਲ। ਹਾਂ, ਇਹ ਤਾਂ ਹੈ ਬਾਈ।
ਹੈ ਬਾਈ gopi, ਇੱਕ ਮਾੜਾ ਮੈਨੂੰ ਐਂ ਦੱਸ ਦੇ ਵੀ ਜਿਹੜੀ ਉਮੀਦ ਨਾਲ ਤੂੰ ਛੱਡ ਕੇ ਗਿਆ ਸੀ ਟਰੈਕਟਰ ਹਨਾ, ਤੇ ਕੰਮ ਕਿਵੇਂ ਹੋਇਆ?
ਹੈਂ ਹਾਂ ਹਾਂ ਹਾਂ, 21 ਆ ਬਾਈ ਉਦੋਂ ਨਹੀਂ।
ਕੰਮ ਕਿਵੇਂ ਹੋਇਆ?
ਨਹੀਂ, ਬਹੁਤ ਵਧੀਆ ਬਾਈ, ਸਿਰਾ ਲਾਤਾ ਜਮਾਂ, ਕੋਈ ਘਾਟ ਨਹੀਂ। ਰਾਤ ਨੂੰ ਐ ਚੌਂਕੂਗਾ, ਨਾਲੇ ਬਾਈ ਨੇ ਆਪਦਾ ਵਿੱਚ ਲੋਗੋ ਦਿੱਤਾ, ਹਰੇਕ ਬੰਦਾ ਵੇਖੂਗਾ।
ਹੂੰ।
ਕੋਈ ਹੋਰ ਵੀ ਭਲਾਈਆਂ ਨੇ ਦੇ ਜਾਂ ਨੇੜੇ ਹੋਰ ਪਿੰਡਾਂ ਦੇ 10 ਬੰਦੇ ਇੱਥੋਂ ਕਰਾ ਕੇ ਜਾਣ ਮੋਡੀਫਿਕੇਸ਼ਨ ਕਿ ਨਹੀਂ।
ਬਿਲਕੁਲ, ਵੇਖ ਕੇ ਬਾਈ ਜ਼ਰੂਰ ਅਸਰ ਪੈਂਦਾ।
ਹਾਂ, ਬਾਕੀ ਬਾਈ ਸਾਡੇ ਪਿੰਡਾਂ ਦੇ ਨਾ ਮੁੰਡੇ ਸ਼ੌਂਕੀ ਆ ਜਿਹੜੇ ਆ ਨਵੀਂ ਜਨਰੇਸ਼ਨ ਆ, ਆਉਣਗੇ ਲਾਜ਼ਮੀ, 10 ਤੋਂ 15 ਬੰਦੇ ਤਾਂ ਆਉਣਗੇ।
ਹੂੰ।
ਚਲੋ ਬਾਈ ਕਿਆ, ਹਾਂ ਜਿਹਨੇ ਚ, ਹਾਂਜੀ ਹਾਂਜੀ,
ਕਪਤਾਨ ਬਾਈ, ਇੱਕ ਮੈਂ ਹੋਰ ਦੇਖ ਰਿਹਾ, ਇਸ ਤੋਂ ਪਹਿਲਾਂ ਇੱਕ ਟਰੈਕਟਰ ਹੋਰ ਵੀ ਨਿਕਲ ਕੇ ਗਿਆ ਫੋਰਡ, ਹੁਣੇ ਆਪਾਂ ਦੇਖਿਆਗਾ ਹਨਾ, ਫਾਰਮ ਟਰੈਕ ਸੌਰੀ 55 ਵਾਲਾ, ਉਹ ਨਿਕਲ ਕੇ ਗਿਆ।
ਹਾਂ ਗਿਆ ਜੀ, ਹਾਂਜੀ ਹਾਂਜੀ, ਫਾਰਮ ਟਰੈਕ, ਹਾਂਜੀ ਹਾਂਜੀ,
ਮੈਨੂੰ ਪਤਾ ਲੱਗਿਆ ਵੀ ਇਸ ਤੋਂ ਪਹਿਲਾਂ ਗਿੱਲ ਬਾਈ ਵੀ ਆ ਕੇ ਗਿਆ ਇੱਥੇ, ਗਿੱਲ ਰੌਂਤਾ, ਉਹਦਾ ਟਰੈਕਟਰ ਵੀ ਇੱਥੋਂ ਹੁਣੇ ਨਿਕਲ ਕੇ ਗਿਆ ਸੀ ਦੇਖਿਆ।
ਹਾਂ ਬਾਈ ਗਿੱਲ, ਹਾਂ ਬਾਈ ਗਿੱਲ ਸੁਬਾਹ ਆਇਆ ਸੀਗਾ ਜੀ, ਤੇ ਬਾਈ ਮਤਲਬ ਪਹਿਲਾਂ ਆ ਕੇ
ਹਾਂਜੀ।
ਅਸੀਂ ਥੋੜਾ ਜਿਹਾ ਨਾ ਲੇਟ ਹੋ ਗਏ ਬਾਈ ਆਉਣਾ ਤਾਂ, ਮੰਨ ਕੇ ਚੱਲ ਬਾਈ ਨਾਲ ਮੇਰੀ ਰਾਤ ਗੱਲ ਤਾਂ ਹੋਈ ਸੀਗੀ ਕਪਤਾਨ ਨਾਲ, ਇਹ ਕਹਿੰਦਾ ਸੀਗਾ ਮਾੜਾ ਜਿਹਾ ਜਲਦੀ ਆ ਜੀ।
ਟਰੈਕਟਰ ਵੇਖ ਕੇ ਗਏ।
ਹੂੰ।
ਤੇ ਤੜਕੇ ਬਾਬੇ ਨਾਨਕ ਦੀ ਕਿਰਪਾ ਨਾਲ ਨਾ ਆਪਣੀ ਘੋੜੀ ਸੂਪੀ, ਤੇ ਫਿਰ ਉਹ ਤੈਨੂੰ ਪਤਾ ਉਹ ਬੜਾ ਮੇਨ ਹੁੰਦਾ ਕੰਮ।
ਅੱਛਾ। ਹੂੰ।
ਘੋੜੀਆਂ ਨਾਲ ਤਾਂ ਲੈ ਵੀ ਮੇਰੀ ਇੰਨੀ ਆ ਵੀ ਮੈਂ ਦੁਨੀਆ ਤੇ ਕੋਈ ਵੀ ਕਿੱਡਾ ਵੀ ਵੱਡਾ ਕੰਮ ਆ ਛੱਡ ਸਕਦਾ, ਪਰ ਉਹ ਚੀਜ਼ ਨਹੀਂ।
ਹੂੰ। ਹੂੰ।
ਤੇ ਉਹਨੂੰ ਫਿਰ ਜਮਾਂ ਓਕੇ ਰਿਪੋਰਟ ਕਰਕੇ ਹੁਣ ਬਾਪੂ ਦੀ ਡਿਊਟੀ ਲਾਏ ਵੀ ਬੱਚੇ ਦੀ ਨਿਗਾਹ ਰੱਖੀ, ਤੇ ਫਿਰ ਹੁਣ ਅਸੀਂ ਇੱਧਰ ਆਏ ਆ, ਤਾਂ ਲੇਟ ਹੋ ਗਏ 1.5 ਘੰਟਾ।
ਹੂੰ। ਹੂੰ।
ਤੜਕੇ ਬਾਬੇ ਨੇ ਨਾ ਗਿਫਟ ਦੇਦਾ ਉੱਠਣ ਸਾਰੇ।
ਠੀਕ ਹੈ। ਬਾਈ ਕਪਤਾਨ, ਦੇਖ ਰਿਹਾ ਵੀ ਤੁਹਾਡੇ ਕੋਲ ਬਹੁਤ ਸਾਰੇ ਟਰੈਕਟਰ ਖੜੇ ਆ।
ਹਾਂਜੀ
ਨਹੀਂ ਆਪਾਂ ਦੇਣੇ ਵੀ ਇੱਕ ਟਰੈਕਟਰ ਦੀ ਵੀਡੀਓ ਵੀ ਬਣਾ ਕੇ ਵਿਖਾ ਦਿੰਦੇ ਆ ਤਾਂ ਯਾਰ ਐ ਜਿਵੇਂ ਏਜੰਸੀ ਦੇ ਟਰੈਕਟਰ ਖੜੇ ਹੁੰਦੇ ਆ। ਇਹ ਕੀ ਕਾਰਨ ਹੈ, ਸਾਰੇ ਹੀ ਤਿਆਰ ਹੋਣ ਲਈ ਆਏ ਹੋਏ ਨੇ?
ਹਾਂਜੀ, ਹਾਂ, ਸਾਰੇ ਹੀ ਹੋਏ ਆ ਬਈ। ਮਤਲਬ ਤੁਹਾਨੂੰ ਦਿਖਾ ਦਿੰਦੇ ਆ ਇੱਧਰ ਮਾੜਾ ਜਿਹਾ ਬਾਈ
ਸਾਰਿਆਂ ਦੀ ਮੇਕਅਪ ਹੀ ਹੋਣੀ ਆ,
ਹਾਂ
ਬਾਹਰ ਵੀ ਖੜੇ ਆ ਟਰੈਕਟਰ ਤਾਂ ਆਪਣੇ ਕੋਲੇ ਬਾਈ ਆਏ,
ਮੇਕਅਪ ਹੀ ਹੋਣੀ।
ਜੀ।
ਤੇ ਆਹ ਤੁਹਾਡੇ ਸਾਹਮਣੇ ਮੈਨੂੰ ਲੱਗਦਾ ਹੁਣੀ ਟਰੈਕਟਰ ਵੜਿਆ ਆ ਕੇ, ਆਹ ਤਾਂ ਹਜੇ ਅੱਜ ਹੀ ਲਾਉਣੀ ਕੋਟ ਹੁਣੀ ਆਇਆ 2 ਮਿੰਟ ਪਹਿਲਾਂ ਹੀ।
ਹਾਂ, ਆਹ ਜੌਂਡੀਅਰ ਤਾਂ ਹੁਣੇ ਆਇਆ ਜੀ।
ਇਹ ਅਸਲ ਦੇ ਵਿੱਚ ਜਿਹੜੇ ਟਰੈਕਟਰ ਇੰਨੇ ਇਕੱਠੇ ਹੋਣ ਦਾ ਕਾਰਨ ਇਹੀ ਹੈ ਜੀ, ਇੱਕ ਤਾਂ ਇਹ ਆ ਵੀ ਸਾਰੇ ਟਰੈਕਟਰ ਬੁਕਿੰਗ ਵਾਲੇ ਆ ਜੀ।
ਹਾਂਜੀ। ਹੂੰ ਹੂੰ
ਸਾਰੇ ਬੰਦਿਆਂ ਨੇ ਜਿੰਨੇ ਵੀ ਇੱਥੇ ਆ ਛੱਡਣ ਆਏ ਆ ਬਾਈ, ਇਹਨਾਂ ਨੇ ਬੁਕਿੰਗ ਲੈਤੀ ਆ, ਪਹਿਲਾਂ ਟਾਈਮ ਪੀਰੀਅਡ ਲੈਤਾ ਆਪਾਂ ਤੋਂ।
ਹੂੰ। ਅੱਛਾ, ਪਹਿਲਾਂ ਟਾਈਮ ਲੈਣਾ ਪੈਂਦਾ।
ਹਾਂ, ਬਾਈ ਨੇ ਵੀ ਟਾਈਮ ਲੈਤਾ ਸੀਗਾ, ਬਾਈ gopi
ਠੀਕ ਹੈ,
ਹਾਂ, ਕਰਿਆ ਸੀ ਆਪਾਂ
ਨੇ ਵੀ ਟਾਈਮ ਲੈਤਾ ਸੀ, ਐ ਨਹੀਂ ਹੈਗਾ।
ਠੀਕ ਹੈ।
ਬਾਈ, ਫੋਨ ਕਰਿਆ ਹੀ ਪਹਿਲਾਂ,
ਬਾਈ ਨੇ ਘੱਟੋ ਘੱਟ ਮੈਨੂੰ ਪਤਾ ਮਹੀਨਾ ਪਹਿਲਾਂ ਫੋਨ ਕਰਕੇ ਦੱਸਤਾ ਸੀ ਵੀ ਟਰੈਕਟਰ ਆਊਗਾ ਕਪਤਾਨ, ਫਲਾਨੇ ਦਿਨ ਆਊਗਾ ਤੇ ਮੈਂ ਘਰੇ ਨਹੀਂ ਲੈ ਕੇ ਜਾਣਾ, ਇੱਥੇ
ਹੂੰ। ਠੀਕ ਹੈ।
ਕਿਉਂਕਿ ਮੇਰਾ ਨਾ ਬਾਈ ਪਹਿਲਾਂ ਸੌਦਾ ਚੱਲੀ ਜਾਂਦਾ ਸੀ ਜਲਾਲਾਬਾਦ ਏਰੀਏ 'ਚ।
ਛੱਡ ਕੇ ਜਾਊ।
ਇਹ ਜਿਹੜੇ ਇੰਡੋ ਫਾਰਮ ਟਰੈਕਟਰ ਆ ਨਾ, ਇਹ ਆਪਣੇ ਏਰੀਏ 'ਚ ਇੱਧਰ ਘੱਟ ਆ, ਇਹ ਜਲਾਲਾਬਾਦ ਏਰੀਏ 'ਚ ਬਹੁਤ ਆ।
ਹੂੰ ਹੂੰ।
ਅਸੀਂ ਉੱਧਰ ਗਏ ਸੀਗੇ ਸਰਦੀ 'ਚ ਵੀਡੀਓ ਕਰਨ, ਸਰਦੀ ਤੋਂ ਵੀ ਪਹਿਲਾਂ ਹੀ ਮੰਨ ਕੇ ਚੱਲ ਜਦੋਂ ਆਪਾਂ ਝੋਨੇ ਵਾਲਾ ਵਾਹਣ ਬੀਜਦੇ ਆ, ਤੇ ਮੈਂ ਬੱਬਰ ਸ਼ੇਰ ਸੁਪਰ ਸੀਡਰ ਤੇ ਵੇਖਿਆ ਸੀ ਚੱਲਦਾ, ਬਲਾਵੇਂ ਕੱਢੀ ਤੁਰਿਆ ਆਉਂਦਾ ਸੀਗਾ।
ਠੀਕ ਹੈ। ਹਾਂਜੀ। ਅੱਛਾ।
ਤੇ ਮੇਰੇ ਨਾਲ ਜਿਹੜੇ ਹੁੰਦੇ ਆ ਮੁੰਡੇ ਆਪਣੇ ਘਰਾਂ ਦੇ ਹੀ ਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਠੱਲੋ, ਮੈਂ ਕਿਹਾ ਗੱਡੀ, ਉਹ ਉਹਨਾਂ ਨੇ ਠੱਲ ਲਈ।
ਹੂੰ ਹੂੰ
ਮੈਂ ਕਿਹਾ ਯਾਰ ਵੀ 855 ਨਿਊ ਹਾਲੈਂਡ, ਇਹ ਤਾਂ ਆਪਾਂ ਸਾਰੇ ਵਹਿੰਦੇ ਵੇਖੇ ਹੀ ਆ ਹਨਾ।
ਹੂੰ ਹੂੰ
ਮੈਂ ਕਿਹਾ ਯਾਰ ਆਹ ਵੇਖ ਕੇ ਚੱਲ ਗਏ। ਮੈਨੂੰ ਪਤਾ ਕਈ ਆਖਣਗੇ ਯਾਰ ਇੰਡੋ ਫਾਰਮ ਦੀ ਮਾਰਕੀਟ ਹੈ ਨਹੀਂ, ਕੱਲੀ ਮਾਰਕੀਟ ਵੀ ਨਹੀਂ ਵੇਖੀ ਦੀ ਹੁੰਦੀ, ਜ਼ੋਰ ਵੀ ਵੇਖਣਾ ਪੈਂਦਾ।
ਹੂੰ ਹੂੰ। ਜ਼ੋਰ ਵੀ ਵੇਖਣਾ ਪੈਂਦਾ।
ਤੇ ਜਦੋਂ ਮੈਂ ਬਾਈ ਉਹ ਟਰੈਕਟਰ ਤੇ ਬੈਠਾ ਨਾ, ਤੇ ਮੈਨੂੰ ਫੀਲਿੰਗ ਬੜੀ ਆਈ, ਨਾ ਤਾਂ ਉਹ ਔਖਾ ਹੋਵੇ, ਉਹ ਆਰਾਮ ਨਾਲ ਹੀ ਕਰਦਾ ਵੇ ਸ਼ਰ।
ਹਾਂ
ਮੈਂ ਕਿਹਾ ਲੈ ਵੀ ਇਹਦੀ ਪ੍ਰਮਾਤਮਾ ਨਾਲ ਲਿਓ ਲੱਗਦੀ ਆ।
ਹਾਂ।
ਤੇ ਫਿਰ ਮੈਂ ਉਦਾਂ ਹੀ ਧਾਰ ਲਿਆ, ਮੈਂ ਕਿਹਾ ਯਾਰ ਆਪਾਂ ਨਾ ਟਰੈਕਟਰ ਇਹੀ ਲੈਣਾ। ਉਹ ਟਰੈਕਟਰ ਸੀਗਾ 3055 NV 3 ਸਪੀਡ।
ਹੂੰ ਹੂੰ। ਠੀਕ ਹੈ।
ਮੈਨੂੰ ਉਹ ਕਹਿੰਦੇ ਬਾਈ ਜੇ ਤੂੰ ਟਰੈਕਟਰ ਲੈਣਾ ਨਾ ਇੱਕ ਇਦੋਂ ਵੀ ਵੱਡਾ 30 65 ਉਹ ਲਈ।
ਹੂੰ
ਫਿਰ ਅਸੀਂ ਉਹਦੇ ਤੋਂ ਹੀ ਲੱਭਣਾ ਸ਼ੁਰੂ ਕਰਤਾ। ਇਹ ਬਾਈ ਨਵੇਂ ਨਾ ਬੰਦ ਹੋ ਗਏ, ਇਹ ਨਵੇਂ DI ਨਹੀਂ ਆਉਂਦੇ।
ਹੂੰ। ਠੀਕ ਹੈ। ਆਉਂਦੇ ਨਹੀਂ।
ਜਿਹੜਾ DI 'ਚ ਇਹ ਜ਼ੋਰ 'ਚ ਆ ਟਰੈਕਟਰ, ਜਿਹੜੇ ਹੁਣ ਆਉਂਦੇ ਆ 30 65 ਉਹ NV ਆਉਂਦੇ ਆ।
ਹੂੰ
ਅਸੀਂ ਏਜੰਸੀ 'ਚ ਵੀ ਗਏ, ਏਜੰਸੀ ਵਾਲੇ ਕਹਿੰਦੇ ਤੁਹਾਨੂੰ 30 65 NV ਦਿੰਦੇ ਆ, ਦੇ ਦਿੰਦੇ ਆ ਬਈ ਉਹ ਆਏ ਆ ਉਹ ਆਏ ਆ। ਮੈਂ ਕਿਹਾ ਯਾਰ ਉਹ ਨਹੀਂ, ਮੈਂ ਕਿਹਾ ਜਿਹੜਾ ਮਨ ਨੂੰ ਲੱਗਿਆ ਉਹੀ ਲੈਣਾ, ਕਿਉਂ ਮੈਂ ਵੇਖਿਆ ਸੀਗਾ ਹਨਾ।
ਹੂੰ
ਤੇ ਫਿਰ ਬਾਈ ਅਸੀਂ ਨਾ ਭਾਲਦੇ ਭਾਲਦੇ ਭਾਲਦੇ, ਤੇ ਮੈਂ ਰਾਤ ਨੂੰ ਨਾ 2:30 ਵਜੇ ਸੌਂਦਾ ਨਿੱਤੀ, ਮੇਰਾ ਟਾਈਮ ਪੀਰੀਅਡ ਹੀ ਬਣ ਗਿਆ।
ਹੂੰ ਹੂੰ
ਤੜਕੇ ਮੈਂ 2:30 ਵਜੇ ਸੌਣਾ ਤੇ ਤੜਕੇ ਮੈਂ 6:30 ਉੱਠ ਖੜਨਾ, ਬਸ ਇੰਨੀ ਨੀਂਦ ਹੀ ਲੈਣਾ ਮੈਂ।
ਹੂੰ।
ਮੈਨੂੰ 7 ਮਹੀਨੇ ਹੋ ਗਏ ਅੱਜ।
ਠੀਕ ਹੈ।
ਤੇ ਮੈਂ ਰਾਤ ਨੂੰ ਨਾ ਵੇਖੀ ਜਾਵਾਂ ਵੀਡੀਓ, ਤੇ ਇੱਕ ਨਾ ਚੈਨਲ ਆ ਇਲਤੀ ਲਾਣਾ ਧੂਰੀ, ਉਹਦੇ ਤੇ ਗੁਰੀ ਦੀ ਵੀਡੀਓ ਆ ਗਈ ਸੀਗੀ ਉਹ ਭੱਠਲਾਂ ਵਾਲੇ ਦੀ।
ਹੂੰ। ਅੱਛਾ।
ਤੇ ਇਹ ਮੈਨੂੰ ਕਰਮਾਂ ਵਾਲਾ ਵਿੱਚ ਦਿਸ ਗਿਆ। ਮੈਂ ਕਿਹਾ ਲੈ ਵੀ 30 65 ਖੜਾ ਤਾਂ ਹੈਗਾ।
ਅੱਛਾ, ਫਿਰ ਉਹਨਾਂ ਤੋਂ ਲਿਆਂਦਾ ਤੁਸੀਂ ਜਾ ਕੇ?
ਫਿਰ ਅਸੀਂ ਉਹਦੇ ਨਾਲ ਫੋਨ ਤੇ ਗੱਲ ਕਰੀ, ਉਹ ਵੀ ਯਾਰਾਂ ਦਾ ਯਾਰ ਹੀ ਆ, ਉਹ ਮੈਨੂੰ ਕਹਿੰਦਾ ਤੂੰ ਆ ਜੀ ਆਦਾ ਕੋਣੀ ਆਦਾ।
ਹੂੰ
ਸਾਡੀ ਕਈ ਦਿਨ ਗੱਲ ਚੱਲੀ ਗਈ, ਤੇ ਉਹ ਮੈਨੂੰ ਕਹਿੰਦਾ ਯਾਰ ਤੂੰ ਆਪਦੇ ਵਾਲੇ ਟਰੈਕਟਰ ਦੀਆਂ ਆ ਕੇ ਫੋਟੋ ਪਾ।
ਹੂੰ
ਮੈਂ ਉਹਨੂੰ ਫੋਟੋ ਫਾਟੋ ਪਾ ਦਿੱਤੀਆਂ।
ਹੂੰ।
ਉਦੋਂ ਬਾਅਦ ਨਾ ਇੱਕ ਬਾਈ ਸ਼ਰਮਾ ਸ਼ਰਮਾ ਤਲਵੰਡੀ ਦਾ, ਉਹਦੀ ਵੀਡੀਓ ਆ ਗਈ ਮੰਡੀ ਦੀ ਤੇ ਮੈਂ ਉਹਦੇ ਨਾਲ ਗੱਲ ਕਰ ਲਈ।
ਹੂੰ
ਇੱਕ ਉਹਦੇ ਕੋਲੇ ਵੀ ਇੰਡੋ ਫਾਰਮ ਖੜਾ ਸੀ, ਉਹ ਸੀ ਨੀਲੇ ਕਲਰ 'ਚ ਪੁਰਾਣਾ ਮਾਡਲ, ਉਹ 30 60 ਸੀਗਾ।
ਹੂੰ
ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਐਂ ਕਰਕੇ ਨਾ ਟਰੈਕਟਰ ਤਾਂ ਖੜਾ ਬੰਦੇ ਕੋਲੇ, ਜੇ ਮੈਂ ਕਿਹਾ ਯਾਰ ਤੂੰ ਮੇਰੇ ਨਾਲ ਚੱਲ ਵੜੇ, ਮੈਂ ਕਿਹਾ ਜਿਵੇਂ ਘੋੜੀਆਂ ਵਾਲਿਆਂ ਦੀ ਉਹ ਯਾਰੀ ਹੁੰਦੀ ਯਾਰੀ ਹਨਾ, ਹਰੇਕ ਚੀਜ਼ ਦੀ ਤੈਨੂੰ ਪਤਾ ਰਿਸ਼ਤੇਦਾਰੀ ਬਣ ਜਾਂਦੀ ਜਿਹੜਾ ਬੰਦਾ ਜਿਹੜੇ ਕੰਮ ਕਰਦਾ।
ਹੂੰ। ਬਿਲਕੁਲ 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 ਬਾਈ, ਬਿਲਕੁਲ।
ਉਹ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਤੇ ਹੀ ਲੈ ਦਿੰਦਾ ਟਰੈਕਟਰ।
ਠੀਕ ਹੈ।
ਫਿਰ ਬਈ ਐਵੇਂ ਅੱਕ ਗਏ ਆਪਣਾ ਵਿਚਾਰੇ ਨੇ, ਉਹਨੇ ਹੱਥ ਨਹੀਂ ਮੋੜਿਆ, ਨਾ ਤਾਂ ਸ਼ਰਮੇ ਨੇ ਜਿਹੜੀ ਗੱਲ ਕਰਤੀ ਆਪਾਂ ਉਹਦੀ ਗੱਲ ਸਿੱਟੀ ਤੇ ਨਾ ਹੀ ਗੁਰੀ ਨੇ ਉਹਦੀ ਗੱਲ ਸਿੱਟੀ ਤੇ ਸਾਡਾ ਸੌਦਾ ਰਲ ਗਿਆ।
ਹੂੰ। ਅੱਛਾ।
ਕਈ ਹੁਣ ਮੈਨੂੰ ਪਿੰਡ 'ਚ ਵੀ ਪੁੱਛਦੇ ਆਖ ਦਿੰਦੇ ਆ ਯਾਰ ਅਖੇ ਮਾਰਕੀਟ ਜੀ ਹੈ ਨਹੀਂ ਹਨਾ ਤੂੰ। ਮੈਂ ਕਿਹਾ ਮਾਰਕੀਟ ਭਈ ਬਣਾਉਣੀ ਕਿਹਨੇ ਆ?
ਹੂੰ ਹੂੰ।
ਆਪਾਂ। ਜਦੋਂ ਇਹ ਚੱਲਦਾ ਵੇਖਿਆ ਪਿੰਡ 'ਚ ਕੋਈ 10 ਬੰਦੇ ਇਹਨੂੰ ਵੇਖਣਗੇ।
ਬਿਲਕੁਲ।
ਹੁਣ ਮੈਨੂੰ ਸਾਡਾ ਇੱਕ ਮਿਸਤਰੀ ਆ ਸਾਡੇ ਪਿੰਡ ਦੇ, ਮੈਨੂੰ ਕਹਿੰਦਾ ਯਾਰ ਇਹ ਟਰੈਕਟਰ ਤਾਂ ਬੱਕਰੀ ਜਿੰਨੀ ਜਾਣਾ, ਮੈਂ ਤੂੰ ਟੋਜਨ ਪਾ ਕੇ ਵੇਖੀ ਤੇਰੇ ਵਾਲੇ ਨਾਲ, ਜੇ ਤਾਂ ਮੈਂ ਖਿੱਚ ਕੇ ਲੈ ਗਿਆ ਮੈਂ ਉੱਥੇ ਹੀ ਇਹਦੇ ਤੇ ਪੈਟਰੋਲ ਪਾ ਕੇ ਲਾ ਦੂੰ ਅੱਗ।
ਹੂੰ ਹੂੰ।
ਕਿਉਂ ਮੈਨੂੰ ਵੀ ਭੱਠਲਾਂ ਵਾਲੇ ਨੇ ਆ ਕੇ ਘੱਲਿਆ। ਆਹ ਟੋਜਨ ਪਾਉਣ ਦਾ ਤਰੀਕਾ ਹੁੰਦਾ, ਤਰੀਕੇ 'ਚ ਨਾ ਬੰਦਾ ਘਾਟ ਖਾਵੇ, ਊਆਂ ਦਾ ਜ਼ੋਰ 'ਚ ਨਹੀਂ ਕਿਸੇ ਨਾਲ ਹੋਵੇ ਘਾਟਾ ਦਾ।
ਹਾਂ।
ਬਾਈ ਇਹਦੇ 'ਚ 65 ਬਾਈ ਦਾ ਇੰਜਨ ਆ ਤੇ ਲੰਮਾ ਵੇ ਤੂੰ ਕਿੰਨਾ ਹਨਾ, ਜੌਂਡੀਆਰ ਨਾਲੋਂ 2 ਫੁੱਟ ਲੰਮਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਾਈ। ਬਾਈ ਚਲੋ ਤੁਹਾਨੂੰ ਅੱਜ ਤੁਸੀਂ ਬਾਈ ਨੇ ਤਿਆਰ ਕਰਕੇ ਤੇ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬਾਈ।
ਹਾਂ ਹਾਂ ਬਾਈ, ਮਹਾਰਾਜ ਸਭ ਨੂੰ ਵਧਾਵੇ।
ਵੈਸੇ ਵੈਸੇ ਬਾਈ ਪਾਰਟੀਆਂ ਵੀ ਦੋ ਹੋ ਗਈਆਂ, ਇੱਕ ਘੋੜੀ ਸੂਈ ਆ, ਇੱਕ ਟਰੈਕਟਰ।
ਨਹੀਂ ਬਾਈ ਤੇਰੇ ਨਾਲੋਂ ਪਾਰਟੀ ਚੰਗੀ, ਚੱਲ ਕਿਹੜੇ ਹੋਟਲ 'ਚ ਚੱਲ ਗਏ ਜਾ ਯਾਰ।
ਤੇ
ਅੱਜ ਤਾਂ ਭਾਵੇਂ ਤੂੰ ਲੋਕ ਵਿਸਕੀ ਪੀਂਦੇ ਆ, ਤੈਨੂੰ ਵਾਈਨ ਪਿਆ ਦੂੰਗਾ ਅੱਜ ਨਾਲ।
ਬਹੁਤ ਸ਼ੁਕਰੀਆ ਬਾਈ।
ਹਾਂ
ਤੇ ਕਪਤਾਨ ਬਾਈ, ਆਪਾਂ ਥੋੜੀ ਥੋੜੀ ਹੋਰ ਜਾਣਕਾਰੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਜਿਵੇਂ ਅਸੈਸਰੀ ਮੈਂ ਦੇਖ ਰਿਹਾ ਯਾਰ ਵੀ ਅੱਜ ਕੱਲ੍ਹ ਮੋਡੀਫਿਕੇਸ਼ਨ ਹੁੰਦੀ ਹੈ ਨਾ, ਤਾਂ ਬਹੁਤ ਸੋਹਣੀ ਸੋਹਣੀ ਅਸੈਸਰੀ ਆ, ਸਟੀਅਰਿੰਗਾਂ ਤੋਂ ਲੈ ਕੇ ਤੇ ਆਪਣੇ ਜਿੱਦਾਂ ਤੁਸੀਂ ਬੰਪਰ ਵਗੈਰਾ ਦੇਖ ਰਹੇ ਆ ਜਾਂ ਤੁਸੀਂ ਵੇਟ ਲਾਉਣੇ ਹੋ ਜਿਹੜੀ, ਉਹ ਚੀਜ਼ਾਂ ਬੜੀ ਯੂਨੀਕ ਟਾਈਪ ਦੇ ਨੇ ਤੁਹਾਡੇ ਕੋਲੇ।
ਹਾਂਜੀ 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 ਹਾਂਜੀ
ਤੁਸੀਂ ਟਰੈਕਟਰਾਂ ਮੈਂ ਦੇਖਿਆ ਸਾਰਿਆਂ ਦੇ ਅਲੱਗ ਨੇ।
ਹਾਂਜੀ, ਅਲੱਗ ਨੇ ਜੀ।
ਇਹ ਬਾਈ ਫਿਰ ਸਾਰੀ ਅਸੈਸਰੀ ਵਗੈਰਾ ਤੁਸੀਂ ਆਪ ਹੀ ਖਰੀਦਦੇ ਹੋ?
ਇਹ ਬਾਈ ਬਸ ਮੇਨ ਤਾਂ ਇਹ ਕ੍ਰੀਏਟੀਵਿਟੀ ਹੁੰਦੀ ਹੈ ਨਾ ਆਪਣੇ ਦਿਮਾਗ ਦੀ।
ਹਾਂ
ਜਿਹੜਾ ਵੀ ਕੰਮ ਕਰਦੇ ਹਾਂ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਬਾਈ ਵੀ ਜਿਹੜੀ ਚੀਜ਼ ਕੇਰਾਂ ਕਰਤੀ, ਅਸੀਂ ਲੋਕਾਂ ਦੀ ਕਾਪੀ ਤੇ ਚਲੋ ਕੀ ਕਰਨੀ ਹੈ, ਅਸੀਂ ਆਪਦੇ ਕੰਮ ਦੀ ਆਪ ਵੀ ਦੁਬਾਰੇ ਰਿਪੀਟ ਨਹੀਂ ਕਰਦੇ ਨਾ, ਕੁਝ ਵੀ ਰਿਪੀਟ ਨਹੀਂ ਕਰਾਂਗੇ।
ਹਾਂਜੀ। ਹੂੰ। ਦੁਬਾਰਾ ਰਿਪੀਟ ਨਹੀਂ ਕਰਦੇ।
ਮੇਰਾ ਪੇਜ ਇੰਸਟਾਗ੍ਰਾਮ ਤੇ ਹੈਗਾ ਕਪਤਾਨ ਮੋਡੀਫਿਕੇਸ਼ਨ, ਹੁਣ ਉਹ ਸ਼ੁਰੂ ਤੋਂ ਖੋਲ ਲਿਓ, ਤੁਹਾਨੂੰ ਰਿਪੀਟ 'ਚ ਕੋਈ ਚੀਜ਼ ਨਹੀਂ ਮਿਲੂਗੀ ਆਪਣੀ, ਦੁਬਾਰਾ ਨਹੀਂ ਆਊਗੀ।
ਹੂੰ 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 ਹੂੰ। ਬਾਈ ਇੱਕ ਗੱਲ ਹੋਰ ਆ, ਜਿਵੇਂ ਹੁਣ ਅੱਜ ਕੱਲ੍ਹ ਪੁਰਾਣੇ ਟਰੈਕਟਰਾਂ ਦਾ ਰੁਝਾਨ ਆ, ਕਈ ਵਾਰੀ ਆਮ ਅਸੀਂ ਪਿੰਡ 'ਚ ਆਪਾਂ ਗੱਲਾਂ ਕਰਦੇ ਸੁਣਦੇ ਹਾਂ ਵੀ ਆਹ ਟਰੈਕਟਰ ਇਹਨਾਂ ਨੇ ਲਾ ਲਿਆ ਪੁਰਾਣਾ ਟਰੈਕਟਰ, ਉਹ ਗੱਲ ਨਹੀਂ ਬਣਦੀ।
ਹਾਂਜੀ ਹਾਂਜੀ ਹਾਂਜੀ।
ਬਾਈ ਜੇ ਪੁਰਾਣਾ ਟਰੈਕਟਰ ਉਹ ਗੱਲ ਬਣਾ ਨੂੰ ਜਿਹੜੀ ਲੋਕ ਕਹਿੰਦੇ ਆ।
ਮੈਂ ਕਿਹਾ ਬਾਈ ਜਮਾ ਨਵੇਂ ਵਾਲੀ ਫੀਲਿੰਗ ਨਾ ਆਵੇ ਚਲਾਉਣ 'ਚ ਤੇ ਦੇਖਣ 'ਚ, ਤਾਂ ਬਾਈ ਆਪਣੇ 1 ਰੁਪਈਆ ਵੀ ਨਹੀਂ ਲੈਂਦੇ ਬਾਈ ਤੋਂ
ਹਾਂ। ਹੂੰ ਹੂੰ।
ਬਾਈ ਇਹ ਤਾਂ ਖੜਾ ਹੀ ਆ ਫੋਰਡ,
ਕੰਮ ਦਾ। ਹਾਂ,
ਹਾਂਜੀ।
ਉਹ ਵੀ ਮੈਨੂੰ ਲੱਗਦਾ 90 ਮਾਡਲ ਆ ਕਿ ਕਿਹੜਾ ਇਹ?
ਆਓ ਖੜਾ ਤੁਸੀਂ ਦਿਖਾਈ ਦਿਓ। ਹਾਂ, ਇਹ 91 ਮਾਡਲ ਆ ਬਾਈ।
ਹਾਂ ਤੇ ਤੂੰ ਉਹ ਚਲਾ ਕੇ ਵੇਖ, ਤੈਨੂੰ ਜਦੋਂ ਐ ਚਲਾਇਆ
ਹੂੰ।
ਹਾਂ, ਬਾਈ ਨੇ ਚਲਾਇਆ gopi ਨੇ
ਫੀਲਿੰਗ ਤੈਨੂੰ ਐ ਆਊਗੀ ਜਿਵੇਂ 9500 ਮੈਸੀ ਤੇ ਬੈਠਾ ਹੁੰਦਾ।
ਮੈਸੀ ਦੇ।
ਬਿਲਕੁਲ ਬਾਈ, ਮੈਂ ਵੇਖਿਆ ਹੁਣ ਦਾ ਟਰੈਕਟਰ ਦਾ ਖੜਨਾ ਹੀ ਇੰਨਾ ਘੈਂਟ ਆ ਵੀ
ਹਾਂ
ਹਾਂ ਹਾਂ ਜੀ,
ਐ ਲੱਗਦਾ ਯਾਰ ਵੀ ਟਰੈਕਟਰ ਖੜਾ।
ਬਾਕੀ ਬਾਈ ਐਂ ਗੱਲ ਆ ਨਾ, ਇਹ ਵੇਖਣ 'ਚ ਹੀ ਹੁਣ ਫੋਰਡ 3600 ਆ ਤੇ ਬਾਈ ਨੇ ਇਹਦੇ ਤੇ ਇੱਕ ਨਵੇਂ ਟਰੈਕਟਰ ਦੇ ਰੁਪਈਏ ਲਾਏ ਆ।
ਹਾਂਜੀ। ਬਿਲਕੁਲ, ਇਹ ਤਾਂ ਹੈ।
ਹੈ ਉਹ ਨਾ ਮੈਂ ਤੈਨੂੰ ਇੱਕ ਪੁਰਾਣੀ ਕਹਾਵਤ ਦੱਸਦਾ ਬਾਬਿਆਂ ਦੀ, ਕਿਉਂ ਮੈਂ ਬਾਈ ਬਾਬਿਆਂ ਦੇ ਨਾ ਪੰਚਾਇਤਾਂ 'ਚ ਹੀ ਬੈਠਾ ਅੱਜ ਤੱਕ। ਕਈ ਮੈਨੂੰ ਆਂਦੇ ਪੁਰਾਣੇ ਲੈਵਲ ਚੱਕੀ ਫਿਰਦਾ, ਲੈਵਲ ਨਹੀਂ, ਉਹਨਾਂ ਦੀਆਂ ਗੱਲਾਂ 'ਚ ਤੱਤ ਸੀ।
ਹੂੰ। ਹਾਂਜੀ।
ਹਜੇ ਵੀ ਬਾਈ ਨਾ ਮੈਂ ਤੁਹਾਡੇ ਚੈਨਲ ਦੇ ਥਰੂ ਆ ਨਾ, ਕੋਈ ਪਿੰਡ 'ਚ ਬੰਦਾ ਜਾਂਦਾ ਹੋਵੇ ਚਾਦਰੇ ਕੁੜਤੇ ਵਾਲਾ ਪੁਰਾਣਾ ਠਿੱਬੇ ਜੇ ਛਿੱਤਰ ਹੋਣ, ਉਹਨੂੰ ਪਾਸੇ ਇੱਕ ਸਾਈਡ ਤੇ ਭਾਲੇ, ਸੜਕ ਦੇ ਕਿਨਾਰੇ ਤੇ, ਉਹਦੀਆਂ ਗੱਲਾਂ 'ਚ ਤੱਤ ਹੀ ਨਿਕਲ ਲੂੰਗਾ।
ਹੂੰ। ਹੂੰ।
ਇਹ ਗੱਲ ਉਹ ਆ, ਤੈਨੂੰ ਮੈਂ ਸੁਣਾਉਣਾ ਬਜ਼ੁਰਗ ਦੀ।
ਬਿਲਕੁਲ।
ਕੋਈ ਨਾ ਮੇਲੇ ਤੇ ਜਾਂਦਾ ਸੀਗਾ ਤੇ ਉਹਨੂੰ ਬੁੜੀਆਂ ਅੱਗੇ ਬਈ ਮੇਲੇ ਮਸਹਿਰੇ ਮਸਾਂ ਹੀ ਆਉਂਦੇ ਸੀ।
ਹੂੰ। ਹਾਂ।
ਉਹਨੂੰ ਹਰੇਕ ਆਖਣ ਲੱਗ ਪਈ, ਮੇਰੇ ਮੁੰਡੇ ਨੂੰ ਵੀ ਛਣਕਣੇ ਲਿਆ ਦੀ, ਮੇਰੇ ਨੂੰ ਵੀ, ਮੇਰੇ ਨੂੰ ਵੀ।
ਹਾਂ।
ਉਹ ਕਹਿੰਦਾ ਮੈਂ ਲਿਆ ਤਾਂ ਸਾਰਿਆਂ ਨੂੰ ਦੇਊਂਗਾ, ਪਰ ਆਹ ਤਾਂ ਖੇਡੂ ਪੈਸੇ ਵਾਲੇ ਦਾ, ਜਿਹੜਾ ਪੈਸੇ
ਹਾਂ, ਬਿਲਕੁਲ
ਸਹੀ ਆ, ਉਹ ਲਿਆਊ।
ਫੜਾ ਦੂ ਉਹ ਲੈ ਆਊ। ਉਹੀ ਗੱਲ ਟਰੈਕਟਰ ਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਟਰੈਕਟਰ ਹੁਣ ਆਪਾਂ ਘਰੇ ਇਕੱਲਾ ਫੋਨ ਵੇਖੀ ਜਾਵਾਂਗੇ, ਕੁਛ ਨਹੀਂ ਬਣਦਾ।
ਹੂੰ।
ਜਦੋਂ ਇੱਥੇ ਕਪਤਾਨ ਨੂੰ ਆਖਿਆ ਹੋਇਆ ਬਈ ਕੋਈ ਗੱਲ ਨਹੀਂ ਬਾਈ, ਦੱਸ ਤੇਰੇ ਅਕਾਊਂਟ 'ਚ 4 ਲੱਖ ਪਾ ਕੇ ਕਿ 5, ਤੇ ਫਿਰ ਇਹ ਵੀ ਆਖੂਗਾ ਯਾਰ 5 ਲੱਖ ਆਇਆ ਰੁਪਈਏ ਬਹੁਤਾ, ਇੱਥੋਂ ਆ ਨਟ ਰਹਿ ਨਾ ਜਾਵੇ,
ਹੂੰ।
ਰਹਿਣਾ
ਹਾਂ, ਬਿਲਕੁਲ
ਇੱਥੋਂ ਆ ਨਾ ਰਹਿ ਜੇ, ਹਨਾ।
ਸਹੀ ਗੱਲ ਆ।
ਹਾਂ, ਫੇਰ ਬਣਾਊਗਾ ਨਵੀਂ ਵਿਆਹੀ ਕੁੜੀ ਵਾਂਗੂ,
ਹਾਂ,
ਹਾਂਜੀ
ਚਮਕਦਾ ਨਾ ਕੋਈ ਘਾਟ ਹੈਗੀ।
ਬਿਲਕੁਲ ਬਿਲਕੁਲ ਬਾਈ ਬਿਲਕੁਲ।
ਹਾਂਜੀ ਹਾਂਜੀ
ਹਾਂ, ਇਹ ਤਾਂ ਬਈ ਫਿਰ ਆਪਣੇ ਹੀ ਸਾਰੇ ਆ, ਹਨਾ।
ਹਾਂ, ਤੇ ਬਾਈ ਜਿਵੇਂ
ਹਾਂਜੀ
ਇਹ ਤਾਂ ਮੈਨੂੰ ਲੱਗਦਾ ਬਾਈ ਦਾ ਟਰੈਕਟਰ ਜਾਂਦਾ ਵੀ ਡੋਲੀਆਂ ਤੇ ਆ, ਕਰਮਾਂ ਵਾਲਾ।
ਬਾਹਰਲੇ। ਅੱਛਾ, ਕਿਆ
ਹਾਂਜੀ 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 ਹਾਂਜੀ
ਇਹਨੇ ਮੈਨੂੰ ਲੱਗਦਾ ਇਲਾਕੇ 'ਚ 5-10 ਤਾਂ ਵਿਆਹ ਹੀ ਅਟੈਂਡ ਕਰ ਲਏ ਹੋਣੇ ਆ।
ਬਾਤ ਆ, ਬਹੁਤ ਬਹੁਤ ਵਧੀਆ ਗੱਲ ਆ ਬਾਈ। ਹਾਂ,
ਹਾਂਜੀ ਹਾਂਜੀ
ਹਾਂ, ਖੱਬੇ ਮਗਰਾਟ ਤੇ ਅਗਲਾ ਕਰਕੇ ਬਹਾ ਲੈਂਦਾ ਅਗਲਾ, ਉਹਦੇ ਤਾਂ ਹੀ ਆਦਾ ਆਪਣਾ ਹੀ ਆ ਫੋੜ। ਮਗਰੋਂ ਪਤਾ ਲੱਗਦਾ 10 ਕੁ ਦਿਨਾਂ ਤੋਂ ਵੀ ਕਪਤਾਨ ਤੋਂ ਲਿਆਂਦਾ ਸੀ।
ਬਿਲਕੁਲ। ਤੁਸੀਂ ਦੇਖੋ ਬਾਈ, ਵੀਡੀਓ ਤਾਂ ਤੁਸੀਂ ਬਹੁਤ ਵੇਖਦੇ ਹੋ, ਤੁਹਾਨੂੰ ਜਾਣਕਾਰੀ ਵੀ ਦੇ ਰਹੇ ਹਾਂ ਤੇ ਨਾਲ ਨਾਲ ਬਾਈ ਨੇ ਅੱਜ ਸਾਨੂੰ ਜਿਹੜਾ ਮਨੋਰੰਜਨ ਆ, ਕਿਉਂਕਿ
ਹਾਂਜੀ
ਹਾਂ, ਇੱਕ ਬਾਈ ਨਾ ਹੋਰ ਗੱਲ ਆ, ਮੈਂ ਆਪਦੇ ਚਲੋ ਚੈਨਲ ਤੇ ਵੀ ਹਨਾ ਪਾ ਦਿੰਦਾ ਦੇਸੀ ਗੱਲਾਂ ਕਈ ਵਾਰੀ।
gopi ਬਾਈ ਕੋਲੇ ਤੁਸੀਂ ਬੈਠੇ ਹੋ। ਹਾਂਜੀ।
ਕਈਆਂ ਨੂੰ ਯਾਰ ਜਦੋਂ ਮਿਰਚਾਂ ਲੱਗਦੀਆਂ ਫਿਰ ਤਾਂ ਕਮੈਂਟ ਕਾਹਤੋਂ ਪੁੱਠੇ ਲਿਖਦੇ ਹੁੰਦੇ ਆ, ਗੱਲਾਂ ਤਾਂ ਸੱਚੀਆਂ ਹੁੰਦੀਆਂ ਹੱਡ ਤੇ।
ਹਾਂ।
ਕਈ ਭੈਣਾਂ ਆਖ ਦਿੰਦੀਆਂ ਇਹ ਤਾਂ ਆਏ ਆ, ਨਾਰੀ ਸਮਾਜ ਵਿਰੋਧ ਆਏ ਆ। ਮੈਂ ਵਿਰੋਧ ਕਿਸੇ ਦਾ ਵੀ ਨਹੀਂ ਕਰਦਾ, ਮੈਂ ਤਾਂ ਸੱਚੀਆਂ ਦੱਸਦਾ ਜਿਹੜੀਆਂ ਅੱਜ ਕੱਲ੍ਹ ਗੱਲਾਂ
ਹੂੰ। ਹੂੰ।
ਹਾਂਜੀ।
ਚੱਲਦੀਆਂ।
ਬਿਲਕੁਲ ਬਿਲਕੁਲ।
ਨਾਰੀ ਦਾ ਮੈਂ ਸਨਮਾਨ ਕਰਨਾ ਜਿਹੜੀ ਨੇ ਹਨਾ ਐਡਾ ਜੰਨਤ ਸਾਜਿਆ, ਕਿਉਂ ਜੇ ਧੀ ਨਾ ਹੋਵੇ ਆਦੇ ਤਾਂ ਧੀਆਂ ਬਿਨਾਂ ਅਕਲ ਨਹੀਂ ਆਉਂਦੀ, ਪੁੱਤਾਂ ਬਿਨਾਂ ਨਾ ਹੈ ਨਹੀਂ।
ਹੂੰ। ਹੂੰ।
ਤੇ ਧੀਆਂ ਬਾਈ ਜੇ ਹੋਣਗੀਆਂ ਤਾਂ ਆਪਣਾ ਜਨਰੇਸ਼ਨ ਅੱਗੇ ਵਧੂ ਹਨਾ।
ਹੂੰ।
ਉਹ ਗੱਲ 'ਚ ਨਹੀਂ ਮੈਂ ਗਲਤ, ਮੈਂ ਤਾਂ ਉਹ ਮਾੜੀਆਂ ਮੋਟੀਆਂ ਵਿੱਚੋਂ ਨੋਕਾਂ ਝੋਕਾ ਦੱਸਦਾ ਹੁੰਦਾ ਜਿਹੜੀਆਂ ਘਰਾਂ 'ਚ ਚੱਲਦੀਆਂ ਹਨਾ, ਤੇ ਚੱਲਦੀਆਂ ਵੀ ਆ ਬਾਈ।
ਸੱਚੀਆਂ ਗੱਲਾਂ। ਹਾਂ, ਬਿਲਕੁਲ।
ਉਹ ਫਿਰ ਨਾ ਜਦੋਂ ਗੁੱਸਾ ਮੰਨ ਜਾਂਦੀਆਂ, ਉਹ ਬਾਈ ਮਨਿੰਦਰ ਸਿੱਧੂ ਦੇ ਚੈਨਲ ਤੇ ਜਾਂ ਤੇਰੇ ਚੈਨਲ ਤੇ ਆਪਾਂ ਵੇਖਾ ਪਾਉਂਦੇ ਹੀ ਰਹਿੰਦੇ ਆ, ਫਿਰ ਉਹ ਥੱਲੇ ਵੇ ਲਿਖਦੀਆਂ ਇਹ ਤਾਂ ਆਏ ਆ, ਇਹਨੂੰ ਔਰਤ ਦਾ ਸਨਮਾਨ ਨਹੀਂ।
ਹੂੰ, ਬਿਲਕੁਲ। ਹਾਂ ਬਾਈ।
ਸਨਮਾਨ ਵੀ ਕਰਦੇ ਆ ਅਸੀਂ, ਸਭ ਕੁਝ ਕਰਦੇ ਆ, ਜਿਹੜੀਆਂ ਸਹੀ ਆ ਕੁੜੀਆਂ ਉਹਨਾਂ ਨੂੰ ਦਿਲੋਂ ਰਿਸਪੈਕਟ ਕਰਦੇ ਆ, ਪਰ ਕਈਆਂ ਨੂੰ ਆ ਫਿਰ ਮਾੜੀ ਜਿਹੀ ਉਹ ਜਦੋਂ ਹੱਡ ਤੇ ਲੱਗਦੀ ਆ। ਜੇ ਬਾਈ ਸੱਸਾਂ ਨਹੁੰਆਂ ਨੂੰ ਧੀਆਂ ਸਮਝਣ ਤੇ ਜਿਹੜੀਆਂ ਨਹੁੰਆਂ ਉਹ ਸੱਸਾਂ ਨੂੰ ਮਾਵਾਂ ਸਮਝਣ, ਤੇ ਕਦੇ ਘਰਾਂ 'ਚ ਕਲੇਸ਼ ਨਹੀਂ ਪੈਂਦਾ
ਹੂੰ। ਹੂੰ। ਹੂੰ।
ਕਲੇਸ਼ ਨਹੀਂ,
ਬਿਲਕੁਲ ਬਾਈ ਬਿਲਕੁਲ।
ਹਨਾ।
ਸਹੀ ਆ ਬਾਈ ਗੱਲ ਯਾਰ।
ਪਰ ਹੁਣ ਥੋੜ੍ਹਾ ਜਿਹਾ ਨਾ ਬਦਲ ਗਿਆ ਜ਼ਮਾਨਾ, ਹੁਣ ਐਡਾ ਹੈ ਨਹੀਂ।
ਬਿਲਕੁਲ।
ਜਿਹੜੀਆਂ ਹੁਣ ਕੁੜੀਆਂ ਨਾ ਉਹ ਪੜ੍ਹੀਆਂ ਲਿਖੀਆਂ, ਉਹ ਸੱਸਾਂ ਦੀ ਰਿਸਪੈਕਟ ਕਰਦੀਆਂ, ਪਰ ਜਿਹੜੀਆਂ ਸੱਸਾਂ ਨਾ ਇਹ ਪਿਛਲੀਆਂ ਆਪਦੀਆਂ ਸੱਸਾਂ 'ਚੋਂ ਪੁਰਾਣੇ ਜ਼ਮਾਨੇ 'ਚੋਂ ਆਈਆਂ, ਇਹ ਉਵੇਂ ਕਰਦੀਆਂ ਵੀ ਸਾਡੇ ਨਾਲ ਸੱਸ ਐਂ ਕਰਦੀ ਰਹੀ, ਅਸੀਂ ਇਹਦੇ ਨਾਲ ਕਰਕੇ।
ਹੂੰ। ਬਿਲਕੁਲ। <laughs> ਉਹ
ਪਰ ਨਹੀਂ, ਸਹੀ ਜਿਹੜੀ ਧੀ ਆ ਤੁਹਾਡੀ ਨੂੰਹ ਹੀ ਆ,
ਹੂੰ। ਹੂੰ।
ਨਾ
ਤੁਹਾਡੀ ਧੀ ਤਾਂ ਗਾਂਹ ਵਿਆਹ ਕੇ ਕਿਸੇ ਘਰ ਦੀ ਹੋਰ ਧੀ ਬਣ ਗਈ।
ਬਿਲਕੁਲ ਬਿਲਕੁਲ।
ਹੋਰ
ਉਹ ਗੱਲਾਂ ਤਾਂ ਮੈਂ ਸੱਚੀਆਂ ਜਿਹੀਆਂ ਹੀ ਦੱਸਦਾ ਹੁੰਦਾ, ਪਰ ਉਹ ਯਾਰ ਨਾ ਥੋੜ੍ਹਾ ਜਿਹਾ ਮੰਨ ਜਾਂਦੇ ਆ ਹਨਾ।
ਬਿਲਕੁਲ ਬਿਲਕੁਲ ਬਾਈ। ਚਲੋ ਬਾਈ, ਦੁਨੀਆ ਦੋਨੇ ਪਾਸੇ ਚੱਲਦੀ ਆ, ਹੈਂ, ਦੁਨੀਆ
ਹਾਂ ਹਾਂ
ਚੱਲਦੀ ਹੈ, ਚੱਲਦੀ ਹੈ, ਚੱਲਦੀ
ਦੋਨੇ ਪਾਸੇ ਚੱਲਦੀ ਆ।
ਹਾਂ ਹਾਂ ਹਾਂ
ਚੱਲਦੀ ਹੈ।
ਤੇ ਬਾਈ ਕਪਤਾਨ ਬਾਈ, ਆਪਾਂ ਤੁਸੀਂ ਮੈਂ ਦੇਖਿਆ ਵੀ ਪਹਿਲਾਂ ਤਲਵੰਡੀ ਕੰਮ ਕਰਦੇ ਸੀ, ਹੁਣ ਪਿੰਡ ਹੀ ਸਾਰਾ ਰੌਣਕ ਮੇਲਾ ਲਾਇਆ ਹੋਇਆ ਅੱਜ, ਹਨਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ, ਕਿਉਂਕਿ ਮੈਨੂੰ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਤੇ ਅੱਜ ਬਲਜਿੰਦਰ ਦੀ ਬਦੌਲਤ ਆਪਾਂ ਮਿਲੇ ਆ।
ਚਲੋ ਜੀ, ਧੰਨਵਾਦ ਤੁਹਾਡਾ ਜੀ। ਹਾਂ ਹਾਂਜੀ ਹਾਂਜੀ।
ਤੇ ਬਾਈ ਜਿਵੇਂ ਹੁਣ ਆਪਾਂ ਉਹੀ ਗੱਲ ਕਰ ਰਹੇ ਸੀ ਵੀ ਪਿੰਡਾਂ 'ਚ ਥੜਿਆਂ ਤੇ ਆਮ ਗੱਲਾਂ ਚੱਲਦੀਆਂ, ਵੀ ਯਾਰ ਪੁਰਾਣਾ ਤਾਂ ਪੁਰਾਣਾ ਹੀ ਰਹਿੰਦਾ, ਪਰ ਤੁਸੀਂ ਜਿਵੇਂ ਹਨਾ ਵੀ ਉੱਤੇ ਬੈਠ ਕੇ ਦੇਖੇ, ਫੀਲਿੰਗ ਦੇਖੇ ਹਨਾ।
ਪੁਰਾਣੇ ਰਹਿੰਦੇ
ਤੇ ਬਾਈ ਜਿਵੇਂ ਹੁਣ ਪੁਰਾਣੇ 911 ਦਾ ਬੜਾ ਟ੍ਰੈਂਡ ਹੈਗਾ, ਤੁਹਾਡੇ ਕੋਲੋਂ ਵੇਖਿਓ ਪਿੱਛੇ 911 ਪੁਰਾਣਾ ਖੜਾ ਹੋਇਆ ਹਨਾ।
ਆ ਜਿਵੇਂ। ਹਾਂਜੀ ਹਾਂਜੀ, ਨਾੜ 11, ਹਾਂਜੀ, ਖੜਾ ਹੋਇਆ, ਹਾਂਜੀ,
ਪਿੰਡਾਂ 'ਚ ਮੁੰਡਾ, ਨਵੇਂ ਮੁੰਡਿਆਂ 'ਚ ਬਹੁਤ ਕਰੇਜ਼ ਆ 911 ਤਿਆਰ ਕਰਾਉਣ ਦਾ।
ਕਰੇਜ ਆ, ਹਾਂਜੀ
ਤੇ ਹਾਂ ਬਿਲਕੁਲ ਬਾਈ, ਤੇ ਉਹ ਆਪਾਂ ਤਿਆਰ ਕਰਦੇ ਹਾਂ ਮੋਡੀਫਿਕੇਸ਼ਨ ਪੂਰਾ ਕਰਕੇ।
ਇਹ ਮੂਸੇ ਵਾਲਾ ਹੀ ਬਣਾ ਗਿਆ ਨਾ।
ਕਿੰਨੇ ਪਹਿਲਾਂ ਇੱਕ ਤਾਂ ਬੁਕਿੰਗ ਆਪਾਂ ਨੂੰ ਕਰਾਉਣੀ ਜ਼ਰੂਰੀ ਹੈ
ਹਾਂਜੀ। ਇੱਕ ਤਾਂ ਬੁਕਿੰਗ ਕਰਾਉਣੀ ਪਊ ਜੀ, ਇੱਕ ਸੈਕਿੰਡ ਆਪਣਾ ਕੰਮ ਇਹ ਆ ਵੀ ਬੰਦਾ ਉਹ ਵੀ ਆਪਣੇ ਨਾਲ ਕੰਟੈਕਟ ਕਰੋ, ਉਹ ਵਿਜ਼ਿਟ ਕਰੇ ਇੱਥੇ ਆ ਕੇ ਜਿਹਨੂੰ ਕੁਆਲਿਟੀ ਚਾਹੀਦੀ ਆ।
ਜੀ। ਬਿਲਕੁਲ
ਹਲਕੇ ਕੰਮ ਵਾਲਾ ਕੋਈ ਵੀ ਬੰਦਾ ਆਪਣੇ ਨਾਲ ਕੰਟੈਕਟ ਨਾ ਕਰੇ, ਠੀਕ ਹੈ, ਹਲਕਾ ਕੰਮ ਆਪਾਂ ਕਰਦੇ ਨਹੀਂ।
ਸਮਝ ਗਿਆ ਮੈਂ ਤੁਹਾਡੀ ਗੱਲ, ਕਰਦੇ ਨਹੀਂ।
ਹਾਂ, ਤੇ ਦੂਜੀ ਗੱਲ ਇਹ ਬੁਕਿੰਗ ਆ ਗਈ, ਹਰੇਕ ਟਰੈਕਟਰ ਦੀ ਜਿਹੋ ਜਿਹਾ ਕੰਮ ਕਰਾਉਣਾ ਉਹਦਾ ਟਾਈਮ ਪੀਰੀਅਡ ਦੇ ਦਿਆਂਗੇ ਜੀ, ਕਿੰਨੇ ਟਾਈਮ 'ਚ ਉਹਦਾ ਕੰਮ ਨਿਬੜੂ, ਕਿੰਨੇ ਟਾਈਮ ਨੂੰ ਟਰੈਕਟਰ ਚਾਹੀਦਾ।
ਹੂੰ, ਠੀਕ ਆ,
ਜਦੋਂ ਕਰਤਾ, ਜਿਵੇਂ ਬਾਈ gopi ਨੇ ਕਹੀ ਸੀ ਹਨਾ ਵੀ ਜਿਹੜਾ ਉਹ ਛਣਕਣਾ ਵਜਾਊ ਤਾਂ ਪੈਸੇ ਵਾਲਾ ਹੀ, ਇਹ ਪੈਸੇ ਨਾਲ ਹੀ ਕੁਆਲਿਟੀ ਬਣਨੀ ਆ, ਠੀਕ ਹੈ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਬਾਈ।
ਜੇ ਕੋਈ ਪੈਸੇ ਲਾ ਕੇ ਚੀਜ਼ ਕਹੂਗਾ ਹਾਂ ਫੇਰ ਨਹੀਂ ਬਣਦੀ, ਫੇਰ ਕਪਤਾਨ ਜ਼ਿੰਮੇਵਾਰ ਹੈ।
ਹਾਂ ਬਿਲਕੁਲ।
ਜਿਹੜੀ ਚੀਜ਼ ਕਰਕੇ ਦੇਤੀ ਐਫੀਡੈਵਿਟ ਤੇ ਲਿਖ ਕੇ ਦੇਵਾਂਗੇ ਬਾਈ ਜੀ, ਚਾਹੇ ਮਕੈਨੀਕਲ ਕਰਾ ਲਓ, ਚਾਹੇ ਉੱਪਰਲੀ ਮੋਡੀਫਿਕੇਸ਼ਨ ਕਰਾ ਲਓ, ਠੀਕ ਹੈ।
ਹੂੰ ਹੂੰ,
ਜਿਹੜੀ ਵੀ ਚੀਜ਼ ਲਿਖ ਕੇ ਲੈ ਜੇ, ਨਵੇਂ ਵਾਲੀ ਫੀਲਿੰਗ ਨਾ ਆਈ, ਇੱਕ ਪੈਸਾ ਨਹੀਂ ਲੈਂਦੇ।
ਠੀਕ ਹੈ।
ਬਾਈ ਘਾਟ ਹੀ ਨਹੀਂ ਛੱਡਦਾ ਯਾਰ। ਮੈਂ ਘੱਟੋ ਘੱਟ ਬਾਈ ਦੇ ਨਾ ਇੱਥੇ ਆਹ ਸ਼ੋਰੂਮ ਤੇ ਦੋ ਤਿੰਨ ਵਾਰੀ ਆ ਗਿਆ, ਨਵੇਂ ਹੀ ਖੜੇ ਹੁੰਦੇ ਆ ਤੇ ਐ ਸਜੇ ਧਜੇ ਖੜੇ ਹੁੰਦੇ ਆ, ਹੈਂ ਜਿਵੇਂ ਉਹ ਮਿਸ ਇੰਡੀਆ ਦਾ ਸ਼ੋਅ ਜਾਂ ਨਹੀਂ ਚੱਲਦਾ ਤੇ ਉਹ ਹਨਾ ਕਿਹੜਾ ਪੈਰ ਜੇ ਕਿਹੜਾ ਤਾਂ ਐ ਪੂਰਾ ਸਿਰੇ ਹੀ ਹੁੰਦੀ ਗੱਲਬਾਤ।
ਹੂੰ ਹੂੰ, ਬਿਲਕੁਲ, ਹਾਂ ਇਹ ਤਾਂ ਹੈ ਬਾਈ, ਸਿਰਾ ਹੋ ਜਾਂਦੀ।
ਹਾਂਜੀ,
ਬਿਲਕੁਲ ਬਿਲਕੁਲ,
ਬਾਕੀ ਫਿਰ ਬਈ ਗਾਂਹ ਅਗਲੇ ਦੀ ਸਮਾਈ ਆ।
ਸਮਾਈ ਆ, ਹਾਂਜੀ
ਹਾਂ ਬਿਲਕੁਲ ਬਿਲਕੁਲ ਬਾਈ,
ਇਹ ਤਾਂ ਹੈ ਨਹੀਂ ਵੀ ਆਪਾਂ ਕਪਤਾਨ ਤੋਂ ਇੱਥੇ ਡਾਊਨ ਸੀਲਿੰਗ ਕਰਾ ਲਗੇ ਜਾਂ ਛਤਰੀ ਲਵਾ ਲਗੇ, ਘਰੇ ਜਾ ਕੇ ਉਹਦੀ ਸਮਾਈ ਨਾ ਕਰੀ ਨਾ ਤਾਂ ਬਈ ਲੀੜਾ ਵੀ ਮਾਰਨਾ ਪਊ ਹਨਾ।
ਹਾਂ ਬਿਲਕੁਲ ਬਿਲਕੁਲ ਬਾਈ, ਸਫਾਈ ਤਾਂ
ਸਾਫ ਹੀ
ਹਾਂਜੀ ਹਾਂਜੀ, ਹਾਂ,
ਰੱਖਣੀ ਪੈਂਦੀ ਹੈ।
ਫੇਰ ਹੀ ਚਮਕ ਧਮਕ ਰਹਿੰਦੀ ਆ ਹਨਾ।
ਫੇਰ ਹੀ ਬਣੂ ਜੀ।
ਹੂੰ, ਬਿਲਕੁਲ ਬਿਲਕੁਲ
ਨਹਾ ਕੇ ਬਈ ਸਿਰ 'ਚ ਕੰਘਾ ਤਾਂ ਆਪਾਂ ਵੀ ਮਾਰਦੇ ਆ ਤੇ ਫਿਰ ਇਹਨੂੰ ਤਾਂ ਜੇ ਇਹਨੂੰ
ਬਿਲਕੁਲ
ਹਾਂ,
ਝਾੜੇ ਪੂੰਝੇਗਾ ਵਰ ਦੇਊਗਾ।
ਬਿਲਕੁਲ ਬਿਲਕੁਲ
ਵਰ ਦੇਊਗਾ ਜੀ, ਵਰ ਦੇਊ।
ਹਾਂ
ਬਾਈ। ਇੱਕ ਗੱਲ ਹੋਰ ਆ, ਜਿਵੇਂ ਤੁਸੀਂ ਕਿੰਨਾ ਸਮਾਂ ਪਹਿਲਾਂ ਤੁਹਾਨੂੰ ਬੁਕਿੰਗ ਕਰਾਉਣ ਔਰ ਕਿੰਨਾ ਸਮਾਂ ਤੁਸੀਂ ਲੈਂਦੇ ਹੋ ਟਰੈਕਟਰ ਨੂੰ ਮੋਡੀਫਾਈ ਪੂਰਾ, ਮੰਨ ਲਓ ਇੱਕ ਟਰੈਕਟਰ ਆ ਪੂਰਾ ਪ੍ਰੋਪਰ ਮੋਡੀਫਾਈ ਕਰਨਾ, ਉਦਾਹਰਨ ਦੇ ਤੌਰ ਤੇ ਉਹ 911 ਆਪਣੇ ਕੋਲ ਹੈ,
ਹਾਂਜੀ, 9.5 ਜੀ, ਘੱਟੋ ਘੱਟ ਬਾਈ 3 ਤੋਂ 4 ਮਹੀਨੇ ਮਿਨੀਮਮ ਟਾਈਮ ਲੱਗੂਗਾ ਜੀ।
3 ਤੋਂ 4 ਮਹੀਨੇ
ਹਾਂਜੀ, ਤੇ ਬੁਕਿੰਗ ਦਾ ਪਹਿਲਾਂ ਵੀ ਟਰੈਕਟਰ ਛੱਡਣਾ ਕਦੋਂ ਆ ਉਹ ਕਾਲ ਤੇ ਪਤਾ ਲੱਗੂ, ਆਪਣੇ ਕੋਲੇ ਟਾਈਮ ਕਦੋਂ ਵਿਹਲਾ ਹੁੰਦਾ ਜੀ।
ਜੀ।
ਤੇ ਜਿੰਨੇ ਵੀ ਮਤਲਬ ਮੈਂ ਮੇਨ ਮੇਰਾ ਮਾਧਿਅਮ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੂੰਗਾ ਮੈਂ, ਜਿੰਨੇ ਵੀ ਬਾਹਰ ਬੈਠੇ ਨੇ NRI ਵੀਰ ਆਪਣੇ ਹਨਾ, ਦੇਖੋ ਇੱਥੇ ਆ ਨਹੀਂ ਸਕਦੇ ਉਹ, ਤੇ ਜ਼ਿਆਦਾਤਰ ਮਤਲਬ ਇੱਥੇ ਟਰੈਕਟਰ ਤਿਆਰ ਬਹੁਤ ਮੋਡੀਫਾਈ ਕਰੀ ਜਾਂਦੇ ਆ, ਜਿਵੇਂ ਬਾਈ ਬਲਜਿੰਦਰ ਕਹਿੰਦਾ ਹੁੰਦਾ ਨਾ, ਤੇ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਲੇਕਿਨ ਆਪਾਂ ਇੰਨੀ ਕੁ ਗਰੰਟੀ ਦੇ ਸਕਦੇ ਹਾਂ ਬਾਈ, ਜਿਹੜਾ ਕੰਮ ਆਪਾਂ ਤੁਹਾਨੂੰ ਕਰਕੇ ਦੇਵਾਂਗੇ, ਤੁਸੀਂ ਕੈਨੇਡਾ ਲੈ ਜਾਓ, ਅਮਰੀਕਾ ਲੈ ਜਾਓ, ਲੀਕ ਲੂਕ ਹੋਣ ਵਾਲੀ ਗੱਲ ਤਾਂ ਭੁੱਲ ਜਾਓ।
ਹਾਂਜੀ ਜੀ, ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ, ਠੀਕ ਹੈ,
ਤੇ ਬੰਦਾ 2 ਜਾਂ 3 ਪੀੜ੍ਹੀਆਂ ਉਹ ਟਰੈਕਟਰ ਚਲਾ ਲੇ, ਇਕੱਲੇ ਤੇ ਸਰਵਿਸ ਤੋਂ ਬਿਨਾਂ ਜੇ ਰੁਪਈਆ ਲੱਗ ਗਿਆ ਕਪਤਾਨ ਨੂੰ ਫੜ ਲਿਓ ਆ ਕੇ, ਇਕੱਲੀ ਸਰਵਿਸ ਤੋਂ ਬਿਨਾਂ।
ਕਿਆ ਬਾਤ ਹੈ ਬਾਈ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਨਹੀਂ ਮਿਸਤਰੀ ਆਮ ਨਾ ਕੰਮ ਕਰਾ ਲਓ, ਆਮ ਮਿਸਤਰੀਆਂ ਜਿਹੜੀ ਆਪਾਂ ਗੱਲ ਕਰਨੇ, ਲੀਕੇਜ ਪੁਰਾਣੇ ਟਰੈਕਟਰ ਦੇ ਬੰਦ ਹੁੰਦੇ, ਪਰ ਆਹ ਤੁਸੀਂ ਬਹੁਤ ਵੱਡੀ ਗੱਲ ਕਹੀ ਆ ਵੀ ਪੁਰਾਣਾ ਟਰੈਕਟਰ ਜੋ ਅਸੀਂ ਤੁਹਾਨੂੰ ਮੋਡੀਫਾਈ ਤਿਆਰ ਕਰਕੇ ਦੇਵਾਂਗੇ, ਤੁਸੀਂ ਰੁਪਈਏ ਲਾਏ ਆ ਤਾਂ ਲੀਕ ਤਾਂ ਨਹੀਂ ਕਿਤੋਂ ਵੀ।
ਹਾਂ, ਮੈਂ ਲੀਕ ਹੋਊਗੀ ਬਾਈ ਤੇ ਐਨੀ ਮਕੈਨੀਕਲ ਕੰਮ ਮੰਗ ਜੇ, ਕਿਉਂਕਿ ਕਨੇਡਾ ਅਮਰੀਕਾ 'ਚ ਬਾਈ ਮਿਸਤਰੀ ਨਹੀਂ ਅਵੇਲੇਬਲ ਹੈਗੇ, ਕੋਈ ਨਹੀਂ ਮਿਲਦਾ।
ਬਿਲਕੁਲ ਬਿਲਕੁਲ, ਹਾਂ
ਬੰਦਾ ਕਿਹੜਾ ਸ਼ੌਂਕ ਨਾਲ ਇਹ 10 ਲੱਖ 15 ਲੱਖ 5 ਲੱਖ ਲਾ ਕੇ ਜਾਂਦਾ, ਉਦੋਂ ਬਾਅਦ ਉੱਥੇ ਜਾ ਕੇ ਉਹਨੂੰ ਪਰਫਾਰਮ ਹੀ ਨਹੀਂ ਕਰਦਾ ਉਹ ਟਰੈਕਟਰ।
ਹਾਂ, ਲਾ ਕੇ ਲੈ ਕੇ ਗਿਆ।
ਜਦੋਂ ਪਰਫਾਰਮ ਨਹੀਂ ਕਰਦਾ ਉਹ ਮੋਡੀਫਿਕੇਸ਼ਨ ਤੋਂ ਹੀ ਮਨ ਅੱਕ ਜਾਂਦਾ ਉਹ ਬੰਦੇ ਦਾ।
ਹੂੰ, ਬਿਲਕੁਲ।
ਦੁਬਾਰੇ ਉਹ ਜੇ ਕੋਈ ਤੇਰੇ ਵਰਗਾ ਵੀ ਰਾਇ ਕਰਦਾ ਯਾਰ ਮੈਂ ਫੋਰਡ ਲਿਆਉਣਾ, ਕੋਈ ਕਹਿੰਦਾ ਮੈਂ 911 ਲਿਆਉਣਾ, ਕਹਿੰਦਾ ਯਾਰ ਨਾ ਇਹ ਕੰਮ ਤੋਂ ਰਹਿਣ ਦੇ ਤੂੰ, ਹਨਾ, ਇਹ ਨਾ ਲਈ।
ਹਾਂ ਬਿਲਕੁਲ
ਕਿਉਂ ਨਾ ਲਈ? ਕਿਉਂਕਿ ਇੱਥੋਂ ਕੰਮ ਹੀ ਨਹੀਂ ਚੰਗਾ ਹੋ ਕੇ ਆਂਦਾ। ਬਾਈ ਜਿੰਨਾ ਕੰਮ ਕਰਾਂਗੇ ਓਰੀਜਨਲ ਕਰਕੇ ਦੇਵਾਂਗੇ, ਦੇਸੀ ਕੰਮ ਕਰਕੇ ਨਹੀਂ ਦਿੰਦੇ।
ਬਿਲਕੁਲ।
ਜੇ ਕੋਈ ਦੇਸੀ ਕੰਮ ਕਰਾਉਣਾ ਹੈ, ਹਲਕਾ ਕਰਾਉਣਾ ਹੈ, ਉਹ ਬਾਈ ਆਪਾਂ ਪਹਿਲਾਂ ਕਿਹਾ ਉਹਨਾਂ ਤੋਂ ਸੌਰੀ ਮੰਗਦੇ ਆ। ਨੇੜੇ ਤੇੜੇ ਬਹੁਤ ਮਿਸਤਰੀ ਆ ਉਹਨਾਂ ਕੋਲੇ, ਹਨਾ।
ਹੂੰ ਜੀ।
ਤੇ ਉਹਦੇ ਵਿੱਚ ਹਾਂ ਕਰਾ ਕੇ ਲਿਜਾਓ, ਚਾਹੇ ਕੈਨੇਡਾ ਬੈਠਾ ਚਾਹੇ ਅਮਰੀਕਾ ਬੈਠਾ, ਸਰਵਿਸ ਤੋਂ ਬਿਨਾਂ ਰੁਪਈਆ ਭਾਲ ਜੇ ਇੱਥੋਂ ਯਾਰ ਮੈਂ ਜ਼ਿੰਮੇਵਾਰ ਹਾਂ ਤੁਹਾਡੇ।
ਹੂੰ
ਤੁਸੀਂ ਆ ਚੈਨਲ ਤੇ ਅੱਜ ਸੁਣਦੇ ਆ, ਵੀਡੀਓ ਸਾਂਭ ਕੇ ਰੱਖ ਲਓ।
ਬਿਲਕੁਲ। ਬਈ ਤੁਸੀਂ ਦੇਖ ਲਿਆ, ਬਾਈ ਨੇ ਵੀ ਆਪਣੀ ਜ਼ਿੰਮੇਵਾਰੀ ਚੱਕ ਲਈ। ਬਾਕੀ ਦੇਖਿਆ gopi ਬਾਈ ਤਿਆਰ ਕਰਾ ਕੇ ਲਗਿਆ, ਗਿੱਲ ਰੌਂਤੇ ਵਾਲਾ ਬਾਈ ਹੁਣੇ ਹੀ ਲੈ ਕੇ ਗਿਆ ਆਪਦਾ ਟਰੈਕਟਰ ਤਿਆਰ ਕਰਾ ਕੇ।
ਨਹੀਂ ਨਹੀਂ ਬਾਈ, ਸਿਰੇ ਹੀ ਲਾਈ ਆ ਗੱਲ।
ਲੋਕ ਤਾਂ ਹੀ ਆਉਂਦੇ ਜੇ ਕੁਝ ਚੰਗਾ ਮਿਲਦਾ ਅਗਲੇ ਨੂੰ। ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀ ਬਾਈ ਦਾ ਜਿਹੜਾ ਆਪਾਂ ਵਿਜ਼ਿਟ ਕੀਤਾ ਸ਼ੋਰੂਮ 'ਚ ਕਹਿ ਲਈਏ, ਮੈਂ ਤਾਂ ਸ਼ੋਰੂਮ ਹੀ ਕਹੂੰ ਬਾਈ, ਤੁਹਾਡੇ ਨਵੇਂ ਟਰੈਕਟਰ
ਨਹੀਂ,
ਹਾਂਜੀ ਹਾਂਜੀ,
ਆਉਂਦੇ ਆ ਹੈ ਤੇ ਮੋਡੀਫਿਕੇਸ਼ਨ ਕਰਦੇ ਨੇ, ਬਹੁਤ ਵਧੀਆ ਕਰਦੇ ਨੇ।
ਸ਼ੋਰੂਮ ਹੀ ਆ ਬਾਈ, ਸ਼ੋਰੂਮ ਹੀ ਆ।
ਤੇ ਜੇਕਰ ਤੁਹਾਡਾ ਵੀ ਇੰਟਰਸਟ ਹੈਗਾ, ਤੁਸੀਂ ਆਪਦਾ ਟਰੈਕਟਰ ਲਿਆ ਸਕਦੇ ਹੋ, ਤਿਆਰ ਕਰਾ ਸਕਦੇ ਹੋ। ਤੇ ਇਸ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।
ਧੰਨਵਾਦ।
ਧੰਨਵਾਦ ਜੀ।